ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 16 ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ 12 ਤਾਂ ਵੱਛੀਆਂ ਗੀਆਂ ਤੇ 4 ਗਾਵਾਂ। ਉਹਨਾਂ ਵਿੱਚੋਂ 2 ਤਾਂ ਗੱਭਣਾਂ ਗੀਆਂ,
ਤੋਕੜ ਗੱਬਣਾ, ਤੋਕੜ ਗੱਬਣਾ।
ਤੋਕੜ ਗੱਭਣਾਂ ਗੀਆਂ, ਤੇ ਇੱਕ ਹੈਗੀ ਮਤਲਬ ਕਿ ਤਾਜ਼ੀ ਸੂਈ ਹੈ ਨਾ, ਮਹੀਨੇ ਕੁ ਦੀ ਸੂਈ ਹੈ ਬਾਈ।
ਨਹੀਂ, ਮਹੀਨੇ ਦੀ ਸੂਈ ਹੈ ਇੱਕ, ਇਹਦੇ ਮਗਰ ਬੱਚੀ ਹੈ।
ਹਾਂ, ਆਜਾ ਬੱਚਾ ਸਿੱਟਿਆ ਵਾ ਹਨਾ।
ਹਾਂ, ਇਹਦਾ ਬੱਚਾ 7 ਮਹੀਨੇ ਦਾ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਰ?
ਵਧੀਆ ਬਾਈ, ਪੂਰਾ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਦੀਪ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਨੇੜੇ ਦੇ ਪਿੰਡ ਬਲਾਸਪੁਰ, ਬੌਡੇ, ਨੰਗਲ, ਬੱਧਨੀ ਕਲਾਂ ਤੇ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ, 8198849602 ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ ਹਾਂਜੀ ਹਾਂ, ਇਹ ਕਰ ਦੋ, ਕੋਈ ਚੱਕਰ
ਕਿੱਧਰੋਂ ਇਧਰੋਂ ਸਟਾਰਟ ਕਰ ਦਈਏ ਬਾਈ? ਜਿਹੜੇ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਆ, ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਜੀ?
ਇਹ ਵੀਰੇ ਹੋਊਗੀ 5-6 ਮਹੀਨੇ ਦੇ ਤਕਰੀਬਨ ਵਿੱਚ ਵਿੱਚ।
ਠੀਕ ਆ, 5-6 ਮਹੀਨਿਆਂ ਦੇ ਅੰਦਰ ਅੰਦਰ ਦਾ ਬੱਚਾ ਹੈਗਾ, ਫੁੱਲ ਕੁਆਲਿਟੀ ਦਾ ਬੱਚਾ ਹੈ ਨਾ।
ਹਾਂਜੀ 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 ਹਾਂਜੀ, ਆਏ ਨਹੀਂ ਹੈਗਾ,
ਤੇ ਕੀ ਰਿਕਾਰਡ ਆ ਬਾਈ ਦੁੱਧ ਦਾ ਮਗਰ?
ਚੰਗਾ ਹੀ ਹੋਊਗਾ ਵੀਰੇ, ਐਵੇਂ ਤੈਨੂੰ ਕਹਿ ਦਈਏ ਨਾ ਆਪਾਂ ਐਵੇਂ।
ਠੀਕ ਆ,
ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਬਹੁਤ ਸੋਹਣਾ ਬੱਚੇ ਦਾ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਪੂਰਾ ਸਮਾਂ ਪਲਿਆ ਬੱਚਾ ਹੈਗਾ, ਚੰਗੀ ਸਮਾਈ ਹੋ ਗਈ।
ਆਹ ਦੇਖੋ, ਨਾਲੇ ਗੁਲਾਬੀ ਗੁਲਾਬੀ ਥਾਣਾ ਬੱਚੇ ਦੇ ਜਿਹਦੇ ਸਾਹਮਣਾ।
ਠੀਕ ਠੀਕ ਆ, ਲੈ ਬਾਈ ਚੈੱਕ ਕਰਾ ਦਿੰਦੇ ਆ।
ਹਾਂ
ਗੁਲਾਬੀ ਥਾਣਾ, ਸਹੀ ਗੱਲ ਆ ਹਨਾ, ਬਹੁਤ ਕਮਾਲ ਦਾ ਥਾਣਾ ਬਾਈ।
ਹਾਂਜੀ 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 ਹਾਂਜੀ, ਕੋਈ ਫੋੜ ਸ਼ਾਂਗ ਨਹੀਂ।
ਲੈ ਬਾਈ,
ਹਾਂਜੀ,
ਕੀ ਮੁੱਲ ਆ ਬਾਈ ਫਿਰ ਇਹਦਾ?
ਮੁੱਲ ਦਾ ਵੀਰੇ ਲੱਗੋ ਮੰਨ ਕੇ ਚੱਲ ਕੋਈ ਕੰਨਾ ਗਲੇ 3500 ਚ ਦੇ ਦੇਣੀ ਆ ਬੱਚੀ।
ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ, ਕਹਿੰਦਾ 3500 ਦਾ ਬੱਚਾ ਦੇ ਦਿਆਂਗੇ।
ਹਾਂਜੀ ਹਾਂਜੀ,
ਅੱਗੇ ਬਾਈ 2 ਨੰਬਰ।
ਇਹ ਵੀ ਬੱਚੀ ਵੀਰੇ 5-6 ਮਹੀਨੇ ਦੇ ਬੱਚੇ ਹੀ ਵੀਰੇ, ਇਹ ਵੀ ਬਹੁਤ ਟੌਪ ਦਾ ਹੀ ਹੈ ਬੱਚਾ, ਐ ਨਹੀਂ ਹੈਗਾ।
ਠੀਕ ਆ, ਤੇ ਰਿਕਾਰਡ ਵੀਰੇ ਪਤਾ ਕੁਛ?
18-20 ਕਿਲੋ ਦੱਸਦੇ ਵੀਰੇ ਉਹ ਤਾਂ ਵੀਰੇ, ਕਿਉਂ ਆਪਾਂ ਤਾਂ ਵੀ ਨਸਲ ਅਕਲ ਦੇਖੀ ਦੀ ਯਾਰ ਬੱਚੀ ਦੀ, ਐਵੇਂ ਦੱਸਣ ਨੂੰ ਅਗਲਾ ਕਹਿ
ਠੀਕ ਆ, ਸ਼ਕਲ ਨਸਲ ਦੇਖੀ ਦੀ ਆ ਬਾਈ ਕਹਿੰਦਾ। ਲੈ ਬਾਈ ਉਮਰ ਦੇ ਹਿਸਾਬ ਨਾਲ ਕੱਦ ਬੈੱਡ ਬਹੁਤ ਆ ਵਿਚਾਰੀ ਦਾ ਹਨਾ।
ਬੱਚੀ ਬਹੁਤ ਚੰਗੀ ਹੈ ਵੀਰੇ, ਜਿਹਨੇ ਸਾਂਭਣੀ ਆ ਬੱਚਾ।
ਹਾਂ, ਪ੍ਰਿੰਟ ਚੈੱਕ ਕਰ ਲਓ, ਬਹੁਤ ਚੰਗਾ ਸੁਨੱਖ ਪੁਣਾ ਨਾ ਬੱਸੀ ਜੀ ਆਪਾਂ ਕਹਿ ਦਈਏ ਫੁੱਲ ਆ ਕਰਮ ਵਾਲੀ ਚ।
ਹਾਂ, ਮੂੰਹ ਮੱਥਾ ਬਹੁਤ ਸੋਹਣਾ ਸਨ, ਬੱਚੀ ਸਿਆਣੀ ਸੋਹਣੀ ਬਹੁਤ ਆ।
ਹਾਂ ਬਾਈ, ਛੋਟਾ ਛੋਟਾ ਕਰਨਾ, ਜੇ ਕੋਈ ਸਾਂਭੂਗਾ ਚੰਗੀ ਖੁਰਾਕ ਤੇ ਚੰਗੀ ਤਿਆਰ ਹੋਊ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਚੈੱਕ ਕਰ ਲਓ, ਪੱਧਰ ਆ, ਕੋਈ ਇਹ ਨਹੀਂ ਹੈਗਾ ਵੀ ਨੀਵੀਆਂ ਆਈਆਂ ਵੱਛੀਆਂ ਮਗਰ ਨੂੰ ਹਨਾ, ਪੱਧਰ ਸਰੀਰ ਦੀਆਂ ਜਮਾ।
ਹਾਂਜੀ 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 ਹਾਂਜੀ,
ਤੇ ਬਾਈ ਜੇ ਦੋਵੇਂ ਇਕੱਠੀਆਂ ਲਊਗਾ ਕੀ ਮੁੱਲ ਹੋਊਗਾ ਇਹਨਾਂ ਦਾ?
ਇਹਦਾ 4000 ਦੋਨੇ ਆਪਾਂ 7000 ਚ ਬੱਚੀਆਂ ਦੇ ਦੇਣੀਆਂ ਵੀਰੇ।
ਲੈ ਬਾਈ ਜਮਾ ਜਾਇਜ਼ ਮੁੱਲ ਕਰਿਆ ਬਾਈ, ਕਹਿੰਦਾ ਦੋਵੇਂ ਵੱਛੀਆਂ 7000 ਦੀਆਂ ਦੇ ਦਿਆਂਗੇ।
ਹਾਂਜੀ ਹਾਂਜੀ ਬਾਕੀ ਬੱਚੇ
ਅੱਗੇ ਬਾਈ 3 ਨੰਬਰ।
ਇਹ ਵੀਰੇ ਬਲੈਕ ਜਰਸੀ ਆ ਪਿਓਰ।
ਠੀਕ ਆ।
ਇਹ ਵੀਰੇ ਹੈਗੀ 18-20 ਕਿਲੋ ਵਾਲੀ, ਕਹਿਣ ਵਾਲੀ ਨੀ ਗੱਲ ਹੋਊਗੀ ਇਹ ਤਾਂ।
ਠੀਕ ਆ।
ਇਹਦਾ ਬੱਚਾ ਬਾਹਲੇ ਟੌਪ ਦਾ।
ਠੀਕ ਆ।
ਹਾਂ, ਉਮਰ ਵਾਲੇ 7 ਕੁ ਮਹੀਨੇ ਦਾ ਬੱਚਾ ਹਲੇ।
ਠੀਕ ਆ ਬਾਈ।
ਹਾਂ, ਬੱਚੇ ਦੀ ਜੇ ਝੋਲੀ ਝਾਲੀ ਬਹੁਤ ਬਹੁਤ ਫੇਸ ਕੁਆਲਿਟੀ ਬਹੁਤ ਚੰਗੀ ਹੈ ਵੱਛੀ ਜੇ ਖਰਾ ਆਏ ਨਹੀਂ ਹੋਊਗਾ।
ਲੈ ਬਾਈ ਆਪਾਂ ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਜਰਸੀ ਆ ਗਈ ਬਲੈਕ ਕਲਰ ਹੈ।
ਲੈ ਅਗਲੇ ਝੋਲੀ ਦੇਖ ਲਓ ਬੱਚੇ ਦੀ, ਦੇਖ ਲੈ ਫੇਰ ਆਏ ਨਹੀਂ ਹੋਊਗਾ।
ਲੈ ਬਾਈ ਝੋਲੀ ਚੈੱਕ ਕਰਾ ਦਿੰਨੇ ਆ।
ਮੋਟਾ ਮੋਟਾ ਥਣ ਆਏ ਨਹੀਂ।
ਲੈ ਬਾਈ ਫੁੱਲ ਕਮਾਲ ਦਾ ਥਣ, ਜਿਵੇਂ ਉਮਰ ਨਿਆਣੀ ਆ, ਥਣ ਪੂਰਾ ਵੱਡੇ ਥਣ ਹਨਾ।
ਲੈ ਲੈ ਪੂਰਾ ਟੌਪ ਦਾ ਬੱਚਾ ਦੇਖ ਲੈ, ਆਏ ਨਹੀਂ ਹੈਗਾ ਲੈ।
ਲੈ ਬਾਈ ਫੇਸਬੁੱਕ ਚੈੱਕ ਕਰ ਲਓ, ਫੁੱਲ ਬਰੀਡ ਆ।
ਹਾਂਜੀ ਲੈ
ਤੇ ਇਹਦੇ ਰਿਕਾਰਡ ਬਾਰੇ ਤਾਂ ਨਹੀਂ ਪਤਾ ਵੀਰੇ ਕੁਛ ਨਾ ਤੈਨੂੰ?
ਰਿਕਾਰਡ ਇਹਦਾ ਵੀਰੇ ਪਤਾ ਵੀਰੇ, ਇਹ 20-22 ਕਿਲੋ ਹੈਗਾ ਤਕਰੀਬਨ।
ਠੀਕ ਆ।
ਇਹਦੀ ਜਾਤ ਬਰੀਡ ਵੀ ਦੱਸੂਗੀ ਯਾਰ ਬੱਚੀ ਹੈਗੀ ਆ, ਇੰਨੇ ਵਾਲੀ ਹੈਗੀ ਆ ਇਹ।
ਹਾਂ ਬਾਈ ਬਾਕੀ ਦੱਸਦੀ ਆ ਗਈ। ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਦਾ ਯਾਰ 5 ਕਰਦੇ 4500 ਦੀ ਦੇ ਦਾਂਗੇ ਵੀਰੇ।
ਠੀਕ ਆ।
ਹਾਂਜੀ
ਮੁੱਲ ਬਾਈ ਕਹਿੰਦਾ 5000 ਕਰਦੇ ਆ, 4500 ਦੀ ਵੱਛੀ ਦੇ ਦਾਂਗੇ।
ਹਾਂਜੀ
ਸਮੀ ਭਲੀ ਚੰਗੀ ਹੈਗੀ, ਉਮਰ ਦੇ ਹਿਸਾਬ ਨਾਲ ਕੱਦ ਕੁੱਦ ਵੀ ਫੁੱਲ ਆ।
ਹਾਂਜੀ।
ਅੱਗੇ ਬਾਈ 4 ਨੰਬਰ।
ਇਹ ਵੀ ਬੱਚਾ ਵੀਰੇ ਬਹੁਤ ਟੌਪ ਦਾ ਚਿੱਟਾ ਬੱਚਾ, ਇਹਨੂੰ ਹੋ ਗਏ 7 ਮਹੀਨੇ ਦਾ ਬੱਚਾ ਇਹ ਆ।
ਠੀਕ ਆ।
ਇਹਦੀ ਝੋਲੀ ਝੋਲੀ ਬਹੁਤ ਚੰਗੀ ਆ, ਦੇਖ ਲਓ ਲੈ। ਇਹ ਠੰਡੀ ਸੀਲੀ ਵੱਛੀ ਬਹੁਤ ਆ ਲੈ, ਗੁਲਾਬੀ ਥਾਣਾ ਬੱਚਾ,
ਲੈ ਬਾਈ ਝੋਲੀ ਚੈੱਕ ਕਰ ਲਓ ਬਾਈ, ਫੁੱਲ ਥਣ ਗੁਲਾਬੀ ਥਣ ਲੱਗਾ ਕਰਮ ਵਾਲੀ ਦੇ ਹਨਾ,
ਇਹੋ ਜਿਹਾ ਬੱਚਾ ਅਗਲੇ 12-12 ਹਜ਼ਾਰ ਤਾਂ ਵੇਚੀ ਜਾਂਦੇ ਆ।
ਵੇਚੀ ਜਾਂਦੇ ਆ ਬਾਈ, ਜਾਇਜ਼ ਗੱਲ ਆ। ਲੈ ਚੈੱਕ ਕਰ ਲਓ, ਫੇਸ ਫੂਸ ਕੁਆਲਿਟੀ ਇੱਕ ਨੰਬਰ ਆ ਕਰਮ ਵਾਲੀ ਦੀ।
ਅੱਜ ਮੁੱਲ ਹੀ ਆਪਾਂ ਜਮਾ ਜਾਇਜ਼ ਕਰਨਾ।
ਚਮਕ ਦੇ ਚੈੱਕ ਕਰੋ ਕਿੰਨੀ ਆ ਹਨਾ,
ਲੈ ਹਾਂਜੀ ਹਾਂਜੀ ਲੈ ਦੇਖੋ।
ਚਮਕ ਤੇ ਬਰੀਡ ਪੱਖੋਂ ਆਪਾਂ ਕਹਿ ਨਹੀਂ ਸਕਦੇ, ਮੂੰਹੋਂ ਬੋਲਣ ਦੀ ਲੋੜ ਹੀ ਨਹੀਂ ਆਪਾਂ ਨੂੰ।
ਹਾਂ ਲੈ ਹੂੰ ਹੂੰ
ਲੈ ਬਾਈ ਫੁੱਲ ਬਰੀਡ ਆ, ਫੁੱਲ ਸ਼ਮੀ ਵੀ ਆ ਕਰਮ ਵਾਲੀ। ਮੇਨ ਗੱਲ ਥਣ ਗੁਲਾਬੀ ਆ, ਥਣ ਗੁਲਾਬੀ ਦੀ ਮੰਗ ਵੀ ਬਹੁਤ ਆ।
ਹਾਂ ਵੱਛੀ ਬਹੁਤ ਟੌਪ ਦੀ ਆ। ਉਹ ਇੱਥੇ 12 ਕੱਲ ਆਪਾਂ ਵੀਡੀਓ ਦੇਖੀ ਸੀ, ਬੰਦਾ 12-13 ਹਜ਼ਾਰ ਇਹੋ ਜਿਹੇ ਬੱਚੇ ਦਾ ਮੰਗਦਾ ਸੀ।
ਠੀਕ ਆ।
ਆਪਣਾ ਮੁੱਲ ਹੀ 5500, ਉਹ ਚ ਮਾਣ ਤਾਣ ਕਰਾਂਗੇ ਬਾਈ।
ਠੀਕ ਆ ਬਾਈ।
ਹਾਂਜੀ ਇਹ ਨਹੀਂ ਹੈਗਾ।
ਲੈ ਬਾਈ ਜਮਾ ਮੁੱਲ ਜਾਇਜ਼ ਕਰਿਆ ਬਾਈ ਨੇ। ਅੱਗੇ ਬਾਈ 5 ਨੰਬਰ।
ਹਾਂਜੀ ਇਹ ਵੀਰੇ ਸਾਹੀਵਾਲ ਜ਼ਿਆਦਾ ਟੌਪ ਦੀ ਆ ਗਈ, ਬਹੁਤ ਵਧੀਆ ਠੰਡੀ ਸੀਲੀ ਬਹੁਤ ਆ ਯਾਰ ਵੱਛੀ, ਆਏ ਨਹੀਂ ਹੈਗਾ ਲੈ ਪੂਛ ਚੱਕ ਕੇ ਖੜ ਜਾਂਦੀ ਆ, ਐ ਨਹੀਂ ਠੰਡੀ ਬਹੁਤ ਆ ਵੱਛੀ।
ਠੀਕ ਆ। ਲੈ ਬਾਈ ਜਾਇਜ਼ ਗੱਲ ਆ ਤੇਰੀ।
ਹਾਂਜੀ ਇਹ ਵੀਰੇ 11 ਕੁ ਮਹੀਨੇ ਦਾ ਬੱਚਾ ਆਊਗਾ, 10-11 ਮਹੀਨੇ ਦਾ।
ਠੀਕ ਆ। ਉਹ ਸਮੇਂ ਭਲੀ ਬਹੁਤ ਆ ਯਾਰ ਹਨਾ, ਨੁੱਕਰ ਨਿੱਕਰ ਫੁੱਲ ਆ।
ਸਮੀ ਬੜੀ ਬਹੁਤ ਆ ਬੱਚੀ, ਦੇਖੋ ਲੈ ਮੂੰਹ ਮੱਥਾ ਦੇਖੋ ਲੈ ਕਿੰਨਾ ਸੋਹਣੀ ਮੂੰਹ ਦੀ ਆ ਬੱਚੀ।
ਲੈ ਬਾਈ ਦੱਖ ਮੂੰਹ ਦੀ ਚੈੱਕ ਕਰ ਲਓ, ਫੁੱਲ ਚੰਗੀ ਆ, ਫੁੱਲ ਕੁਆਲਿਟੀ ਆ ਕਰਮ ਵਾਲੀ ਹਨਾ।
ਲੈ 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 ਆਏ ਨਹੀਂ ਹੋਊਗਾ। ਲੈ ਥਣ ਥੁਣ ਦਿਖਾ ਦੇ, ਚਾਰ ਥਣ ਮੋਟੇ ਮੋਟੇ ਥਣ ਹੋਣਗੇ।
ਮੈਂ ਕਹਿੰਦਾ ਗੁੰਦਮੀ ਗੁੰਦਮੀ ਪਈ ਆ ਯਾਰ ਹਨਾ।
ਹਾਂ ਪੂਰੇ ਗੁੰਦਮੀ ਦੇ ਪੰਜਵਾਂ ਥਣ ਬਣਿਆ ਹੋਊਗਾ ਆਪਣੀ ਬੱਚੀ ਦੇ।
ਬਾਈ ਦਿਖਾਈ ਮਾੜੀ ਜੀ, ਥੋੜਾ ਜਿਹਾ ਖਿੱਚ ਜ਼ਰੂਰ ਕਰਦੀ ਆ, ਥਣ ਚੈੱਕ ਕਰਾ ਦਿੰਦੇ ਆ ਬਾਈ। ਲੈ ਬਾਈ ਫੁੱਲ ਚੰਗਾ ਥਣ ਲੱਗਾ ਯਾਰ ਹਨਾ, ਗੁਲਾਬੀ ਗੁਲਾਬੀ ਥਣ ਆ ਕਰਮ ਵਾਲੀ ਦਾ।
ਹਾਂਜੀ ਹਾਂਜੀ ਆਹ ਦੇਖੋ ਲੈ।
ਫੇਸ ਫੂਸ ਚੈੱਕ ਕਰ ਲਓ, ਨਿੱਕਾ ਜਿਹਾ ਫੇਸ ਹੀ ਆ ਹਨਾ।
ਹਾਂਜੀ ਬਹੁਤ ਚੰਗੀ ਬੱਚੀ ਆ, ਜਿਹਨੇ ਬੰਦੇ ਨੇ ਲੋਕੀ ਕਹਿੰਦੇ ਸਾਂਭਣ ਨੂੰ ਲੈਣੀ ਬੱਚੀ ਬਹੁਤ ਟੌਪ ਦੀ ਆ ਬਾਈ, ਇਹ ਨਹੀਂ ਹੈਗਾ।
ਹਾਂ ਬਾਈ ਸਹੀ ਗੱਲ ਆ। ਲੈ ਬਾਈ ਜਾਇਜ਼ ਗੱਲ ਆ।
ਹਾਂਜੀ
ਕੀ ਮੁੱਲ ਆ ਬਾਈ ਫਿਰ ਜਾਇਜ਼ ਇਹਦਾ?
ਮੁੱਲ ਦਾ 7000 ਆ ਵੀਰੇ। ਹਾਂਜੀ ਉਹ ਚ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ।
ਹਾਂਜੀ
ਮੁੱਲ ਬਾਈ ਕਹਿੰਦਾ ਹੈਗਾ 7000 ਰੁਪਿਆ, ਉਹਦੇ ਚ ਮਾਨ ਤਾਨ ਕਰ ਦਿਆਂਗੇ। ਫੁੱਲ ਬਰੀਡ ਆ, ਤੁਸੀਂ ਖੜਨੀ ਖੜਨੀ ਚੈੱਕ ਕਰ ਲਓ ਵੱਛੀ ਦੀ ਬਾਈ। ਥਣ ਥਣ ਚਾਰੇ ਨਿਖੜਵੇਂ ਤੇ ਪੂਰੇ ਬੁੱਥੀ ਤੇ ਲੱਗੇ ਹੋਏ ਆ ਕਰਮ ਵਾਲੀ ਦੇ।
ਚਾਰੇ ਓਕੇ ਹੋਣੇ, ਚਾਰ ਹੀ ਥਣ, ਪੰਜਵਾਂ ਕਿਸੇ ਪਸ਼ੂ ਦੇ ਥਣ ਨਾ ਆਊਗਾ ਵੀਰੇ।
ਠੀਕ ਆ ਵੀਰੇ।
ਹਾਂ ਇਹ ਨਹੀਂ ਹੈਗਾ। ਆਹ ਲੈ ਲੈ ਠੰਡੀ ਇੰਨੀ ਆ ਬੱਚੀ, ਦੇਖ ਲਓ ਲੈ।
ਲੈ ਬਾਈ, ਕਮਾਲ ਦੀ ਆ ਯਾਰ, ਕਹਿਣ ਦੀ ਲੋੜ ਹੀ ਨਹੀਂ, ਪੂਰੀ ਟੌਪ ਦੀ ਬੱਸੀ ਆ, ਫੁੱਲ ਬਰੀਡ ਆ।
ਜਿਹਨੇ ਘਰੇ ਰੱਖਣੀ ਨਾ ਬੱਚੀ, ਪੂਰੀ ਟੌਪ ਦੀ ਬੱਚੀ ਆ। ਲੈ ਆ ਪੂਛ ਚੱਕ ਕੇ ਖੜਦੀ, ਚੱਲ ਮਾੜਾ ਜਿਹਾ ਡਰਦੀ ਆ ਹੁਣ ਤਾਂ।
ਇੱਕ ਗੱਲ ਹੋਰ ਆ, ਪੱਧਰ ਬਹੁਤ ਆ ਯਾਰ ਹਨਾ।
ਹਾਂ, ਬੱਚੀ ਸਾਂਭ ਸੁੰਭ ਕੇ ਜਿਹਨੇ ਘਰੇ ਰੱਖਣੀ, ਬਹੁਤ ਟੌਪ ਦੀ ਬੱਚੀ।
ਹਾਂ ਬਾਈ, ਜਾਇਜ਼ ਆ ਬਾਈ।
ਬਾਕੀ ਮੁੱਲ ਵੀ ਆਪਣਾ ਜਾਇਜ਼ ਆ ਯਾਰ। ਕੱਲ
ਅੱਗੇ 6 ਨੰਬਰ ਨਗੀਨਾ ਬਾਈ।
ਇਹ ਹੋਊਗੀ ਵੀਰੇ 12-13 ਮਹੀਨੇ ਦਾ ਬੱਚਾ।
ਠੀਕ ਆ,
ਹਾਂ, 12-13 ਤੋਂ ਉੱਤੇ ਹੀ ਹੋਊਗਾ ਯਾਰ।
ਕੱਦ ਬਹੁਤ ਆ ਯਾਰ ਹਨਾ,
ਹਾਂ, ਇਹਦੇ ਮਾੜੇ ਸਿੰਘਾਂ ਦੇ ਫੋਟਾਂ, ਜਿਹੜੀ ਗੱਲ ਉਹ ਪਹਿਲਾਂ ਦੱਸੂ ਮੈਂ, ਇਹ ਨਹੀਂ ਹੋਊਗਾ ਲੋਕਾਂ ਨੂੰ ਆਪਾਂ ਦੱਸਣੀ ਨਹੀਂ। ਆਹ ਚੀਜ਼ ਦੇਖ ਲਓ ਲੈ।
ਜਾਇਜ਼ ਗੱਲ ਆ ਬਾਈ। ਬਾਈ ਕਹਿੰਦਾ ਜੇ ਕੋਈ ਫੋਟ ਆ ਨਾ, ਆਪਾਂ ਪਹਿਲਾਂ ਦੱਸਦੇ ਆ ਤੇ ਬਾਅਦ ਚ ਗੱਲ ਹੋਰ ਹੋ ਜਾਂਦੀ ਆ।
ਹਾਂ
ਮਾੜੀਆਂ ਮਾੜੀਆਂ ਫੋਟੋਆਂ ਜ਼ਰੂਰ ਆ ਸਿਰ 'ਚ, ਉਹ ਆਪਾਂ ਦਿਖਾ ਦਿੰਦੇ ਆ ਮਾੜੀਆਂ ਜਿਹੀਆਂ ਹਨਾ।
ਹਾਂਜੀ ਹਾਂਜੀ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਮੂੰਹ ਮੱਥਾ ਦੇਖ ਲਓ ਲੈ, ਬਹੁਤ ਚੰਗਾ ਇਹਦੀ ਬੱਚੀ ਦਾ।
ਲੈ ਬਾਈ,
ਹਾਂ
ਲੈ ਬਾਈ, ਪ੍ਰਿੰਟ ਚੈੱਕ ਕਰ ਲਓ, ਕੱਦ ਵੱਡ ਵਾਲੀ ਵੱਛੀ ਆ, ਉਮਰ ਨਿਆਣੀ ਆ, ਉਵੇਂ ਕੱਦ ਫੁੱਲ ਆ, ਕਰਮ ਵਾਲੀ ਤਾਂ ਟੀਕੇ ਦੇ ਕਾਬਲ ਹੋਈ ਖੜੀ ਆ ਹਨਾ।
ਹਾਂ, ਬੱਚੀ ਐ ਨਹੀਂ। ਹਾਂ, ਇਹ ਤਾਂ ਮਹੀਨਾ ਸਾਂਭ ਕੇ ਯਾਰ ਦੋ ਬੋਰੀਆਂ ਪੈ ਗਈਆਂ ਬੱਚੀ ਦੇ ਕੋਲ ਤੇ ਹੋਰ ਦੀ ਹੋਰ ਬਣ ਜਾਣਾ।
ਸਹੀ ਗੱਲ ਆ ਭਰਾ, ਜਾਇਜ਼ ਗੱਲ ਆ, ਕੋਈ ਦੀ ਕੁਛ।
ਬਾਕੀ ਥਣ ਥੁਣ ਦੇਖ ਲਓ, ਚਾਰ ਹੀ ਥਣ ਹੋਵੇ, ਪੰਜਵਾਂ ਕਿਸੇ ਪਸ਼ੂ ਦੇ ਥਣ ਨਾ ਹੋਊ ਆਪਣੇ ਤੇ।
ਠੀਕ ਆ ਬਾਈ। ਲੈ ਬਾਈ, ਥਣ ਚੈੱਕ ਕਰਾ ਦਿੰਦੇ ਥੋੜਾ, ਭਾਈ ਦੀ ਉੱਥੇ ਬੰਨ ਕੇ ਕਰਾ ਦਿੰਦੇ ਚੈੱਕ, ਕੋਈ ਗੱਲ ਨਹੀਂ।
ਇਹ ਦੇਖ ਲਓ ਲੈ। ਹਾਂਜੀ
ਲੈ ਬਾਈ, ਆਪਾਂ ਥਣ ਨੇੜੇ ਚੈੱਕ ਕਰਾ ਦਿੰਦੇ ਥੋੜਾ ਜਿਹਾ, ਕਰਮਾਂ ਡਰਦੀ ਹੈਗੀ। ਲੈ ਬਾਈ, ਥਣ ਚੈੱਕ ਕਰ ਲੈ, ਪੂਰੀ ਵਿੱਥੀ ਦਾ ਥਣ ਲਗਾ, ਥਣ ਬਹੁਤ ਕਮਾਲ ਦਾ ਯਾਰ।
ਹਾਂ ਹਾਂ, ਪੂਰੀ ਚੰਗੀ ਬੱਚੀ ਹੈ।
ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼?
ਮੁੱਲ ਦਾ ਵੀਰੇ ਇਹਦਾ ਮੰਗਦੇ ਆਪਾਂ 6500 ਰੁਪਿਆ।
ਠੀਕ ਆ।
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ ਬਾਈ।
ਲੈ ਬਾਈ, ਜਮਾ ਜਾਇਜ਼ ਮੁੱਲ ਆ, ਜਮਾ ਪਲੀ ਵੀ ਵੱਛੀ ਦੇਈ ਜਾਂਦਾ ਬਾਈ 6500 ਰੁਪਏ ਦੀ।
ਹਾਂ, ਬੱਚੀ ਬਹੁਤ ਟੌਪ ਦੀ ਆ ਬੱਚੀ, ਯਾਦ ਬਰੀਡ ਬਹੁਤ ਹੈ, ਜਿਹਨੇ ਸਾਂਭਣੀ ਆ 2 ਮਹੀਨੇ ਚ ਤਿਆਰ ਹੋ ਕੇ ਬੱਚੀ ਬਹੁਤ ਟੌਪ ਦੀ ਬਣ ਜਾਣੀ ਆ।
ਹਾਂ ਬਾਈ, ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਬਾਈ 7 ਨੰਬਰ ਤੇ।
ਇਹ ਹੋਊਗੀ ਵੀਰੇ 12-13 ਮਹੀਨੇ ਦਾ ਇਹ ਬੱਚਾ।
ਠੀਕ ਆ, ਪ੍ਰਿੰਟ ਚੈੱਕ ਕਰ ਲਓ ਬਾਈ, ਸਨੱਖ ਪੁਣਾ ਵੱਛੀ ਚ ਫੁੱਲ ਆਗਾ ਯਾਰ ਆਪਾਂ ਨੂੰ
ਇਹ ਵੀ ਬੱਚਾ ਬਹੁਤ ਚੰਗਾ। ਹਾਂ, ਥੋੜੇ ਬੱਚੀਆਂ ਆ ਤੇ ਲਿੱਸੀਆਂ ਜ਼ਰੂਰ ਆ ਬੱਚੀਆਂ, ਜਿਹੜੀ ਚੀਜ਼ ਆ, ਅੰਗ ਪਿਆ ਚੰਗੇ ਬੱਚੀਆਂ ਦੇ।
ਅੰਗ। ਸਹੀ ਗੱਲ ਆ ਬਾਈ, ਅੰਗ ਤੇ ਕੱਦ ਵੱਡ ਚੈੱਕ ਕਰ ਲਓ।
ਹਾਂ, ਐ ਨਹੀਂ ਹੋਊਗਾ ਜਿਹੜੇ।
ਬਾਕੀ ਜੇ ਆਪਾਂ ਗੱਲ ਕਰੀਏ ਸਟ੍ਰੇਟ ਦੀ ਤਾਂ ਫੁੱਲ ਨੇ, ਫੁੱਲ ਚੱਕਵੀਂ ਆ,
ਹਾਂਜੀ, ਬਾਕੀ ਐ ਜਿਹਨੇ ਯਾਰ ਚਾਰ ਤੇ ਲਾ ਕੇ ਖੁੱਲ੍ਹੇ ਛੱਡਣੀਆਂ ਬੱਚੀਆਂ ਦਿਨਾਂ 'ਚ ਤਿਆਰ ਹੋ ਜਾਣਗੀਆਂ।
ਦਿਨਾਂ 'ਚ ਤਿਆਰ ਹੋਣਗੀਆਂ। ਲੈ ਬਾਈ, ਫੇਸ ਫੂਸ ਚੈੱਕ ਕਰ ਲਓ, ਫੁੱਲ ਸਮਾਈ ਕਰੀ ਤਾਂ ਬਾਈ ਇਹ ਤਾਂ ਦਿਨਾਂ 'ਚ ਹੀ ਤਿਆਰ ਹੋ ਜਾਣਗੀਆਂ, ਟੀਕੇ ਦਾ ਕਾਬਲ 2 ਤੋਂ 3-3 ਮਹੀਨਿਆਂ ਤੱਕ ਹੈਗੀਆਂ ਹੀ ਆ।
ਹਾਂ, ਸਿੱਧੀ ਜੀ ਗੱਲ ਮੂਹਰੇ। ਹਾਂਜੀ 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 ਹਾਂਜੀ।
ਇਹਦਾ ਭਰਾ ਫਿਰ ਕੀ ਮੁੱਲ ਆ?
ਇਹਦਾ ਵੀ ਵੀਰੇ 6500 ਰੁਪਿਆ ਬੱਚੀ ਦਾ।
6500 ਰੁਪਿਆ
6500 ਚ ਆਪਾਂ ਲੋਕਾਂ ਦਾ ਮੁੱਲ ਨਹੀਂ ਕਰਨਾ, ਜਿਵੇਂ ਬੱਚਿਆਂ ਦਾ 15-15 ਹਜ਼ਾਰ ਕਰੀ ਜਾਂਦੇ ਆ, ਕੋਈ 18 ਕਰਦਾ, ਐ ਨਹੀਂ ਹੈਗਾ।
ਕਰੀ ਜਾਂਦੇ ਆ ਬਾਈ, ਜਾਇਜ਼ ਗੱਲ।
ਆਪਾਂ ਨੀ ਉਹ ਜਿਹੜੀ ਚੀਜ਼ ਹੈਗੀ ਉਹੀ ਕਰਾਂਗੇ ਮੁੱਲ। ਹਾਂਜੀ
ਅੱਗੇ ਬਾਈ 8 ਨੰਬਰ।
ਹਾਂਜੀ। ਇਹ ਵੀਰੇ 12-13 ਮਹੀਨੇ ਦਾ ਬੱਚਾ, ਲੰਡੀ ਬੱਚੀ ਹੈ, ਬਹੁਤ ਟੌਪ ਦੀ ਬੱਚੀ ਹੈ ਇਹ। ਮਾੜੇ ਮਾੜੇ ਸਿੰਗ ਵੀ ਝੁੰਗੀ, ਜਿਹਨੂੰ ਕਹਿੰਦੇ ਕਰਮ ਵਾਲੀ ਬੱਚੀ।
ਠੀਕ ਆ,
ਠੰਡੀ ਬਹੁਤ ਆ ਬੱਚੀ, ਦੇਖ ਲਓ ਲੈ।
ਝੁੰਗੀ ਆ ਗਈ ਹੈ।
ਹਾਂਜੀ, ਝੁੰਗੀ ਆ ਗਈ ਬੱਚੀ।
ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਬਲੈਕ ਬਲੈਕ ਭਈਆ ਕਰਮ ਵਾਲੀ ਹਨਾ।
ਹਾਂ, ਆਏ ਨੀ ਹੋਊਗਾ ਸਿੰਗਾਂ ਨੂੰ ਮਾਰੂਗੀ ਲੈ ਆਵੇ ਲੈ, ਆਪਾਂ ਮੂਹਰੇ ਖੜ ਕੇ ਮਾਰੇ ਕਈ ਵਾਰ ਡਰਦੇ ਅਗਲੇ ਕਹਿੰਦਾ ਮਾਰੂਗੀ ਫਲਾਨਾ।
ਲੈ ਬਾਈ, ਠੰਡੀ ਸੀਲ ਪੂਰੀ ਆ ਨਾ।
ਆਪਾਂ ਜਿਹੜੀ ਗੱਲ ਜਾਇਜ਼ ਕਰਾਂਗੇ।
ਸਹੀ ਗੱਲ ਆ ਭਰਾ।
ਥਣ ਦੇਖ ਲਓ, ਬਹੁਤ ਚੰਗੀ ਬੱਚੀ ਆ ਵੀਰੇ ਇਹ।
ਲੈ ਬਾਈ ਆਪਾਂ ਥਣ ਚੈੱਕ ਕਰਾ ਦਿੰਦੇ ਨੇੜੇ ਤੋਂ। ਉਮਰ ਕਿੰਨੀ ਕਾ ਬਾਈ ਇਹਦੀ?
ਉਮਰ ਹੋਊਗੀ ਵੀਰੇ 11-12 ਮਹੀਨੇ ਦਾ ਬੱਚਾ ਹੋਊਗਾ। ਐਵੇਂ ਲੋਕੀ ਕਹਿੰਦੇ 7 ਮਹੀਨੇ ਦਾ, 8 ਦਾ, ਉਹ ਚੀਜ਼ ਨਹੀਂ ਹੋਊਗੀ ਆਪਣੀ।
ਸਹੀ ਗੱਲ ਆ ਭਰਾ, ਲੈ ਮੜਾ ਥਣ ਚੈੱਕ ਕਰਾ ਦਈਏ ਬਾਈ।
ਜਿਹੜੀ ਗੱਲ ਹੋਊਗੀ ਉਹੀ ਹੋਊ। ਹਾਂ ਦੇਖ ਲਓ ਲੈ।
ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਲੱਗਾ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਫੋੜ ਸਕਦਾ ਵੈਸੇ ਆਪਣੇ ਸਾਰਿਆਂ ਦੇ ਹੈਗੀ।
ਨਾ ਕਿਸੇ ਚ ਨਹੀਂ ਹੋਊਗੀ ਵੀਰੇ, ਜਿਹੜੀ ਚੀਜ਼ ਉਹ ਪਹਿਲਾਂ ਦੱਸਾਂਗੇ ਆਪਾਂ। ਇਹ ਸਿੰਘ ਕਟਾਏ ਵੀ ਜਾਣਗੇ ਜੇ ਕਿਸੇ ਨੇ ਕਟਾਉਣੇ ਆ, ਇਹ ਨਹੀਂ ਹੈਗਾ।
ਠੀਕ ਆ।
ਹਾਂ
ਬਾਈ ਕਹਿੰਦਾ ਜੇ ਕਿਸੇ ਨੇ ਸਿੰਗ ਕਟਾਉਣੇ ਹੋ ਕਟਾ ਵੀ ਸਕਦਾ ਬੰਦਾ।
ਦਗਾਏ ਦਗਾਏ ਜਾਂਦੇ ਆ ਹੁਣ ਤਾਂ।
ਠੀਕ ਆ।
ਹਾਂਜੀ।
ਅੱਗੇ ਭਰਾ 9 ਨੰਬਰ ਆ, ਇਹਦਾ ਮੁੱਲ?
ਇਹਦਾ ਮੁੱਲ ਵੀ 6500 ਰੁਪਏ ਜੀ ਦੇਣੀ ਹੈ ਬੱਚੀ।
ਲੈ ਬਾਈ ਆਫਰ ਹੀ ਰੱਖੀ ਜਾਂਦਾ ਬਾਈ ਅੱਜ ਹਨਾ।
ਹਾਂਜੀ ਹਾਂਜੀ।
ਅੱਗੇ 9 ਨੰਬਰ ਬਾਈ।
ਆਹ ਜਰਸੀ ਬੱਚੀ ਵੀਰੇ, 15 ਕੁ ਮਹੀਨੇ ਦਾ ਹੋਊ ਬੱਚਾ।
ਠੀਕ ਆ।
ਇਹਦੇ ਉਹਨਾਂ ਨੇ ਦੱਸਿਆ ਬਈ ਵੀ ਸਿੱਧੀ ਡਾਇਰੈਕਟ ਕ੍ਰਾਸ ਕਰਾਈ ਵੀ ਹੈ ਬੱਚੀ ਸਾਡੀ, ਵੀ ਜਿਹਨੂੰ ਦੇਣੀ ਹੈ ਦੱਸ ਕੇ ਦੇ ਦਿਓ, ਠੀਕ ਆ।
ਠੀਕ ਆ।
ਹਾਂ
ਲੈ ਬਾਈ ਕੱਦ ਬੈੱਡ ਚੈੱਕ ਕਰ ਲਓ, ਸਮੀ ਪਲੀ ਚੰਗੀ ਆ।
ਇਹਨੂੰ 25-26 ਦਿਨ ਹੋ ਗਏ, ਉਹ ਕਹਿੰਦੇ ਡਾਇਰੈਕਟ ਕ੍ਰਾਸ ਨੂੰ, ਬਾਕੀ ਮੈਂ ਦੱਸ ਦੂੰਗਾ ਪੂਰੀ ਡਿਟੇਲ ਅਗਲੇ ਨੂੰ ਲੈ ਕੇ।
ਲੈ ਬਾਈ ਫੇਸ ਵੀ ਚੈੱਕ ਕਰ ਲਓ, ਬਹੁਤ ਪਿਆਰਾ ਹਨਾ।
ਹਾਂ ਆਏ ਨਹੀਂ ਹੋਊਗਾ ਲੈ,
ਤੇ ਕੋਈ ਰਿਕਾਰਡ ਰਿਕੂਡ ਦਾ ਪਤਾ ਵੀਰੇ?
ਰਿਕਾਰਡ ਰਿਕੂਡ ਵੀ ਸਾਰਾ ਉਹਨਾਂ ਨੂੰ ਦੱਸ ਦਾਂਗੇ। ਬੱਚੀ ਬਹੁਤ ਚੰਗੀ ਹੈ ਯਾਰ ਜਰਸੀ।
ਠੀਕ ਆ।
ਲੋਕੀ ਇਹ ਜੀ ਜਰਸੀ ਦਾ 15,000 ਮੰਗਦੇ ਆ, ਆਪਾਂ ਤਾਂ ਮੁੱਲ ਹੀ ਜਮਾਂ ਜਾਇਜ਼ ਰੱਖਣਾ ਵਾ।
ਲੈ ਬਾਈ ਥਣ ਚੈੱਕ ਕਰਾ ਦਨੇ ਆ, ਮੜਿਆ ਰੁਕਾ ਐਂ ਭਰਾ ਬੰਦਾ ਨੂੰ, ਆਪਾਂ ਥਣ ਚੈੱਕ ਕਰਾ ਦਿੰਨੇ ਆ ਨੇੜੇ ਤੋਂ।
ਲੈ ਚਾਰ ਹੀ ਥਣ ਉਹਦੇ, ਮੋਟਾ ਮੋਟਾ ਥਣ ਉਹ ਬੱਚੀ ਦਾ ਜਰਸੀ ਦਾ।
ਲੈ ਬਾਈ ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ ਕਰਮ ਵਾਲੀ ਦੇ।
ਹਾਂ ਹਾਂ ਉਹ ਕਰਮ ਅਗਲੇ ਦੇ, ਆਪਾਂ ਖਾਲੀਆਂ ਚ ਦੇਣੀ ਅੱਜ ਦੀ ਭਲੀ।
ਥੋੜੀ ਸਮਾਈ ਹੋਰ ਆ ਗਈ, ਬਾਕੀ ਬਾਈ ਕਹਿੰਦਾ ਟੀਕਾ ਲੱਗਿਆ ਵਾਗਾ। ਹਾਂ ਉਹ ਅਗਲੇ ਦੇ ਕਰਮ ਆ। ਹਾਂ ਬਾਈ ਜਾਇਜ਼ ਗੱਲ ਆ, ਇਹ ਤਾਂ ਸਹੀ ਗੱਲ ਆ ਤੇਰੀ।
ਹਾਂਜੀ ਮੰਨਦਾ ਨਹੀਂ ਮੰਨਦਾ। ਹੂੰ ਹੂੰ ਉਮਰ ਵੀ 15 ਮਹੀਨੇ ਦਾ ਹੋਊ ਬਾਈ।
ਉਮਰ ਵੈਸੇ ਕਿੰਨੀ ਕੁ ਇਹਦੀ?
ਆਪਾਂ ਐਵੇਂ ਕਹਿ ਦਈਏ ਲੋਕਾਂ ਕੋਲ 10 ਮਹੀਨੇ ਦਾ ਬੱਚਾ ਫਲਾਨਾ, ਉਹ ਗੱਲਾਂ ਗਲਤ ਹੁੰਦੀਆਂ।
ਠੀਕ ਆ ਵੀਰੇ,
ਕਿ ਆਪਾਂ ਤਾਂ ਨਾ ਸਵਾ ਕੇ ਆਏ ਸੀ, ਨਾ ਇਹ ਪਾਲ ਕੇ ਆਏ ਆ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਤੇਰੀ।
ਸਿੱਧੀ ਜੀ ਗੱਲ ਆਪਣੀ।
ਅੱਗੇ ਬਾਈ 10 ਨੰਬਰ ਵੱਛੀ,
ਇਹਦਾ ਮੁੱਲ ਹੈਗਾ, ਆਪਾਂ ਤੈਨੂੰ ਸਿੱਧੀ ਗੱਲ ਦੱਸਾਂ, ਤਿੰਨਾਂ ਕਰਾ ਲਗੇ, ਇਹ ਵੀ 6500 ਚ ਦੇ ਦੇਣੀ ਹੈ ਬੱਚੀ।
ਇਹਦਾ ਮੁੱਲ ਆ ਜਿਹੜਾ 6500 ਰੁਪਏ ਦਾ ਹੈ।
ਹਾਂਜੀ 6500 ਚ ਇਹ ਦੇ ਦੇਣੀ ਬੱਚੀ।
ਠੀਕ ਆ ਬਾਈ, ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਆ।
ਹਾਂ ਮੁੱਲ ਆਪਣੇ ਜਾਇਜ਼ ਹੀ ਹੋਣਗੇ, ਲੋਕਾਂ ਵਾਂਗੂ ਨਹੀਂ ਹੋਊਗਾ ਵੀ 10 ਮੰਗ ਲਿਆ ਜਾਂ 15 ਮੰਗ ਲਿਆ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ ਤੇਰਾ। ਇਹਦੀ ਕਿੰਨੀ ਕੁ ਉਮਰ ਆ ਬਾਈ?
ਇਹ ਵੀ ਵੀਰੇ 14 ਮਹੀਨੇ ਦਾ ਬੱਚਾ ਹੈਗਾ ਵੀਰੇ। ਹਾਂਜੀ ਇਹ ਵੀ ਬਹੁਤ ਚੰਗੀ ਬੱਚੀ ਹੈ ਜੇ ਸਾਹਮਣੇ ਆ, ਸਮੀ ਪਲੀ ਵੀ ਹੈ, ਕੋਈ ਲਿੱਸੀ ਲਾਮੀ ਨਹੀਂ ਬੱਚੀ,
ਸਮੀ ਬੜੀ ਬਹੁਤ ਆ ਯਾਰ ਹਨਾ। ਲੈ ਬਾਈ ਕੰਨ ਕੁੰਨ ਚੈੱਕ ਕਰ ਲਓ, ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ, ਫੇਸ ਕੁਆਲਿਟੀ ਬਹੁਤ ਪਿਆਰੀ ਆ ਕਰਮ ਵਾਲੀ ਦਾ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਪ੍ਰਿੰਟ ਪ੍ਰਿੰਟ ਵੀ ਫੁੱਲ ਚੰਗਾ ਹੈਗਾ, ਸਨੱਖ ਪੁਣਾ ਬੱਸੀ ਚ ਇਹਦੇ ਚ ਵੀ ਫੁੱਲ ਆ ਬਾਈ।
ਬਹੁਤ ਚੰਗੀ ਬੱਚੀ ਹੈ ਯਾਰ, ਦੇਖ ਲਓ ਲੈ ਜਿਹਦੇ ਸਾਹਮਣੇ ਆ।
ਲੈ ਬਾਈ ਸਹੀ ਗੱਲ ਆ, ਟੀਕੇ ਦੇ ਕਾਬਲ ਆ, ਜਾਇਜ਼ ਗੱਲ ਆ ਭਰਾ ਤੇਰੀ।
ਉਹ ਯਾਰ ਟੀਕੇ ਦੇ ਕਾਬਲ ਆ ਯਾਰ ਬੱਚੀ। ਹਾਂ ਆਏ ਨਹੀਂ ਹੋਊਗਾ ਜਿਹੜੀ ਗੱਲ ਆ। ਲੈ ਬੱਚੀ ਪੂਰੇ ਟੀਕੇ ਦੇ ਕਾਬਲ ਆ, ਆਏ ਨਹੀਂ।
ਬਾਕੀ ਨਰੋਈ ਨਿੱਗਰ ਫੁੱਲ ਆ ਹਨਾ।
ਹਾਂ ਬਾਕੀ ਥਣ ਵੀ ਚਾਰ ਹੀ ਆ, ਗੁਲਾਬੀ ਥਣ ਆ, ਕੋਈ ਹੋਰ ਪੰਜਵਾਂ ਥਣ ਹੋਊਗਾ।
ਲੈ ਆਪਾਂ ਥਣ ਦਿਖਾ ਦਈਏ। ਲੈ ਬਾਈ ਗੁਲਾਬੀ ਥਾਣਾ, ਮੇਨ ਗੱਲ ਹੁੰਦੀ ਹੈ ਨਾ ਬਾਈ ਦੇ ਜਿੰਨੇ ਮਰਜ਼ੀ ਵਸੀਆਂ ਹੁੰਦੀਆਂ, ਥਣ ਉਹਨਾਂ ਦੇ ਸਾਰੀਆਂ ਦੇ ਗੁਲਾਬੀ ਤੇ ਥਾਣਾ 'ਚ ਫੋੜਸਾਂ ਕਿਸੇ ਦੇ ਨਹੀਂ ਹੁੰਦੀ।
ਹਾਂਜੀ ਹੋਰ ਸਾਂਗ ਨਾ ਹੋਊਗੀ ਕਿਸੇ ਚ ਵੀ।
ਨਹੀਂ ਜਾਇਜ਼ ਗੱਲ ਆ ਭਰਾ।
ਹਾਂਜੀ
ਇਹਦਾ ਬਾਈ ਫਿਰ ਮੁੱਲ ਕੀ ਆ?
ਮੁੱਲ ਇਹਦਾ 7000 ਰੁਪਏ ਵੀਰੇ।
ਲੈ ਬਾਈ ਤੁਸੀਂ ਚੈੱਕ ਕਰ ਲਓ, ਖੜਨੀ ਖੁੜਨੀ ਚੈੱਕ ਕਰ ਲਓ, ਬੱਸੀ ਜਮਾ ਪਲੀ ਸਮੀ ਆ, ਕੱਦ ਬੈੱਡ ਫੁੱਲ ਹੈਗਾ ਬੱਸੀ ਦਾ, ਕੋਈ ਛੋਟੀ ਜਿਹੀ ਨਹੀਂ ਹੈ ਨਾ।
ਇਹ ਜੀ ਤਾਂ 15-15 ਮੰਗਦੇ ਆ। ਹਾਂ 15-15 ਮੰਗਦੇ ਆ, ਆਪਾਂ 7 ਮੰਗਿਆ ਪੱਕੀ ਦਾ।
ਹਾਂ ਬਾਈ 7 ਮੰਗਿਆ। ਅੱਗੇ ਭਰਾ 11 ਨੰਬਰ ਬੱਸੀ।
ਇਹ ਬੱਚੀ ਸਾਹੀਵਾਲ ਚ ਪੈ ਜਾਂਦੀ ਆ, ਜਰਸੀ ਸਾਹੀਵਾਲ ਚ।
ਠੀਕ ਆ, ਜਰਸੀ ਸਾਹੀਵਾਲ ਚ ਪੈ ਜਾਂਦੀ ਆ।
ਹਾਂਜੀ, ਇਹ ਵੀ 11-12 ਮਹੀਨੇ ਦਾ ਬੱਚਾ।
ਠੀਕ ਆ, ਖੋਲ ਲੈ ਇੱਧਰ ਨੂੰ। ਕੱਦ ਬਹੁਤ ਆ, ਕਿੰਨੀ ਕੁ ਉਮਰ ਹੋਊ ਵੀਰੇ ਇਹਦੀ?
ਉਮਰ ਹੋਊਗੀ 11-12 ਮਹੀਨੇ ਦਾ ਬੱਚਾ ਇਹ।
ਠੀਕ ਆ, ਲੈ ਬਾਈ ਚੈੱਕ ਕਰ ਲਓ, ਫੇਸ ਫੂਸ ਸਾਹੀਵਾਲ ਚ ਪੈ ਜਾਂਦੀ ਆ ਹਨਾ।
ਹਾਂਜੀ ਦੇਖੋ। ਹਾਂਜੀ, ਇਹ ਵੀ ਬੱਚੀ ਉਹ ਵੀ ਟੌਪ ਦੀ ਹੈ ਯਾਰ।
ਇਹ ਵੀ ਬਾਈ ਕਹਿੰਦਾ ਸਾਹੀਵਾਲ ਚ ਪੈ ਜਾਂਦੀ ਆ, ਪੂਰੀ ਸਾਹਮਣ ਵਾਲੀ ਆ, ਵਧੀਆ ਬਰੀਡ ਆ ਗਈ, ਚੰਗੀ ਬਰੀਡ ਆ।
ਹਾਂ, ਇੱਕ ਬੋਰੀ ਨਾਲ ਇਹ ਤਿਆਰ ਹੋ ਜੀ, ਜਿਹਨੇ ਯਾਰ ਚਾਰ ਪੈ, ਜਿਹੜਾ ਬੰਦਾ ਚਾਰ ਚ ਖੁੱਲੀਆਂ ਸ਼ਰਤਾਂ ਬੱਚੀਆਂ ਮਹੀਨੇ ਚ ਡਾ ਦਿੰਦੀਆਂ ਬਾਈ।
10 ਦੰਦੀਆਂ ਬਾਈ, ਜਾਇਜ਼ ਗੱਲ ਆ।
ਚਾਰ ਦਾ ਇਹ ਜੀ ਚੀਜ਼ ਆ। ਠੀਕ ਹੈ, ਥਣ ਚਾਰ ਹੀ ਹੋਊਗਾ, ਪੰਜਵਾਂ ਕਿਸੇ ਪਸ਼ੂ ਦਾ ਨਹੀਂ ਹੋਊਗਾ ਬਾਈ।
ਥਣ ਕਿੰਨੇ ਆ ਬਾਈ? ਚਾਰੇ ਆ। ਠੀਕ ਆ, ਖੜ ਜਾ ਬਾਈ, ਰੋਕ ਦੇ ਮਾੜੀ ਜੀ। ਚਲੋ ਉੱਥੇ ਬੰਨ ਕੇ ਚੈੱਕ ਕਰਾ ਦਾਂਗੇ ਭਰਾ, ਕੋਈ ਗੱਲ ਨਹੀਂ।
ਹਾਂਜੀ,
ਬਾਕੀ ਬਾਈ ਦੀ ਗੱਲ ਇਹ ਆ, ਜਿੰਨੀ ਕੁ ਗੱਲ ਹੁੰਦੀ ਆ ਉਨੀ ਕੀ ਕਹਿੰਦਾਗਾ, ਫਾਲਤੂ ਗੱਲ ਨਹੀਂ ਕਹਿੰਦਾ। ਇਹ ਨਹੀਂ ਹੈਗਾ ਬਾਈ ਵੀ ਸਾਰਿਆਂ ਦੇ ਰਿਕਾਰਡ ਕਹਿੰਦੇ ਮੈਂ ਇੰਨੇ ਦਾ ਪਤਾ ਇੰਨੇ ਦਾ, ਹਨਾ ਬਾਈ?
ਆਪਾਂ ਨੇ ਯਾਰ ਆਪਾਂ ਸਿੱਧੀ ਜੀ ਸਮਾਰਟ ਜੀ ਗੱਲ ਆ ਨੇ, ਬੰਦਾ ਹਰੇਕ ਯਾਰ ਸਿਆਣਾ ਦੀ ਘੜੀ ਯਾਰ।
ਹਾਂ ਬਾਈ, ਲੈ ਥਣ ਚੈੱਕ ਕਰ ਲਓ, ਬਹੁਤ ਚੰਗਾ ਥਣ।
ਠੀਕ ਹੈ, ਠੀਕ ਹੈ, ਐਵੇਂ ਆਪਾਂ ਨਾਨੀਆਂ ਕਢਾਨੀਆਂ ਮਾਵਾਂ ਬਾਰੇ
ਇਹਦਾ ਬਾਈ ਫਿਰ ਕੀ ਮੁੱਲ ਆ?
ਮੁੱਲ ਇਹਦਾ ਵੀ 6500 ਰੁਪਏ ਯਾਰ।
ਲੈ ਬਾਈ ਜਮਾ ਜਾਇਜ਼ ਮੁੱਲ ਕਰੀ ਜਾਂਦਾ ਬਾਈ। ਬੱਸੀਆਂ ਅੱਜ ਕੱਲ ਤਾਂ ਅਗਲਾ ਜਾਮ ਦੀ ਬੱਸੀ ਨਹੀਂ ਦਿੰਦਾ 6500 ਰੁਪਏ ਦੀ, ਹਨਾ ਬਾਈ?
ਹਾਂਜੀ ਹਾਂਜੀ,
ਅੱਗੇ ਬਾਈ ਲਾਸਟ
ਇਹ ਬੱਚੀ ਵੀਰੇ ਹੋਈ ਵੀ 11 ਕੁ ਮਹੀਨੇ ਦਾ ਬੱਚਾ ਪੂਰਾ ਟੌਪ ਦਾ।
11 ਮਹੀਨਿਆਂ ਦਾ ਬੱਚਾ, ਇਹ ਵੀ ਟੌਪ ਦਾ ਨਗੀਨਾ ਆ ਗਿਆ ਹਨਾ, HF ਦਾ।
ਹਾਂ ਹਾਂਜੀ ਹਾਂਜੀ, ਹਾਂ ਇਹ ਨਹੀਂ ਹੋਊਗਾ।
ਲੈ ਬਾਈ ਚੈੱਕ ਕਰ ਲਓ, ਤੋਰਾ ਤਾਰਾ ਬੱਸੀ ਦਾ ਇੱਕ ਨੰਬਰ ਹੈਗਾ।
ਲੈ
ਬਾਕੀ ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ ਹੈਗਾ।
ਹਾਂਜੀ ਹਾਂਜੀ, ਇਹ HF ਚ ਪੈ ਜਾਂਦੀ ਹੈ ਬੱਚੀ।
ਸਮੀ ਪਲੀ ਹੈ ਬਾਈ।
HF ਚ ਹਾਲੇ ਤਾਂ ਆਪਾਂ ਪਸ਼ੂ ਨਵਾਏ ਧਵਾਏ ਜਾਂਦੀ ਆ ਟਕਾ ਕੇ, ਜੇ ਕਿਤੇ ਨਵਾ ਧਵਾ ਕੇ ਟੱਕੇ ਹੁਣ।
ਹਾਂ ਬਾਈ, ਲੈ ਬਾਈ ਮਸਤੀ ਮੁਸਤੀ ਦਾ ਕਰਮ ਵਾਲੀ ਫੁੱਲ ਕਰਦੀ ਆ, ਫੁੱਲ ਸਮੀ ਪਲੀ ਹੈਗੀ। ਫੇਸ ਚੈੱਕ ਕਰ ਲਓ, ਛੋਟਾ ਜਿਹਾ ਫੇਸ ਆ, ਕੰਨ ਕੁੰਨ ਬਹੁਤ ਛੋਟਾ, ਬਰੀਕੀ ਚ ਆ ਗਈ ਬਾਕੀ ਬੱਸੀ ਵੀ।
ਹਾਂਜੀ,
ਇਹਦਾ ਬਾਈ ਫਿਰ ਕੀ ਮੁੱਲ ਆ?
ਇਹ ਜੀ ਬੱਚੀ ਦਾ ਮੁੱਲ ਅਗਲੇ 20 ਕਰਦੇ ਆ, ਠੀਕ ਆ, 15 ਵੀ ਕਰਨਗੇ, ਆਪਾਂ 7500 ਚ ਬੱਚੀ ਦੇ ਦੇਣੀ ਆ ਇਹ।
ਹਾਂ ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ, ਕਹਿੰਦਾ ਮੁੱਲ 15 ਵੀ ਕਰਨਗੇ, 20 ਵੀ ਕਰਨਗੇ, ਆਪਾਂ 7500 ਰੁਪਏ ਦੀ ਬੱਸੀ ਦੇ ਦੇਣੀ ਆ।
ਠੀਕ ਹੈ, ਠੀਕ ਆ, ਦੇ ਦੇਣੀ ਹੈ ਬੱਚੀ।
ਲੈ ਬਾਈ ਆਪਾਂ ਥੱਲੋਂ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦੀ ਝੋਲੀ ਆ ਕਰਮ ਵਾਲੀ ਦੀ, ਸਾਂਭਲ ਗਈਆਂ, ਚੰਗੀਆਂ ਤਿਆਰ ਹੋ ਜਾਣਗੀਆਂ।
ਹਾਂਜੀ, ਜੇ ਹਾਂ ਇਹ
ਤੇ ਜੇ ਬਾਈ ਕੋਈ ਇਕੱਠੇ ਲਾਟ ਸਾਰਾ ਲਵੇ,
ਇਕੱਠਾ ਲਾਟ ਲਵੇ ਆਪਾਂ 58,000 ਤੇ ਸਾਰੀਆਂ 12 ਦੇ 12 ਬੱਚੀਆਂ ਦੇ ਦੇਣੀਆਂ।
ਲੈ ਬਾਈ ਦੇਖ ਲਓ ਕਿੰਨਾ ਚੰਗਾ ਗਾ।
ਹਾਂ,
ਨਹੀਂ ਜਿੰਨਾ ਮਰਜ਼ੀ ਮੁੱਲ ਕਰ ਲੈ ਬਾਈ, ਜਮਾ ਮੁੱਲ ਜਾਇਜ਼ ਕਰਦਾ ਤੇ ਪੂਰੀ ਕੁਆਲਿਟੀ ਦੇ ਬੱਚੇ ਆ ਸਾਰੇ, ਟੌਪ ਕੁਆਲਿਟੀ ਨੇ ਸਾਰੀਆਂ।
58,000 ਚ ਦੇ ਦੇਣੀਆਂ। ਬਾਕੀ ਆਪਾਂ ਨੇ ਤੋਕੜ ਕੱਪੜਿਆਂ ਚ ਵੀ ਅੱਜ ਰਿਆਇਤ ਫੁੱਲ ਹੀ ਕਰਨੀ ਪੈਣਾ ਜੋ।
ਠੀਕ ਆ ਬਾਈ।
ਹਾਂ, ਇਹ ਨਹੀਂ ਹੈਗਾ
ਬਾਈ ਕਹਿੰਦਾ ਜੇ ਕੋਈ 12 ਦੀਆਂ 12 ਸਾਰੀਆਂ ਇਕੱਠੀਆਂ ਲੈ ਲੂਗਾ ਕੋਈ ਵੀ ਵੀਰ ਤਾਂ ਕਿੰਨੇ ਦਾ? 58,000, 58,000 ਦੀਆਂ ਬਾਈ ਕਹਿੰਦਾ ਸਾਰੀਆਂ ਦੇ ਦਿਆਂਗੇ।
58,000 ਦੀਆਂ। ਹਾਂ, 58,000।
ਤੇ ਅੱਗੇ ਬਾਈ ਹੈਗੀਆਂ ਗੱਬਣ ਟੁਕੜਾ, ਤੇ ਆ ਜਾ ਆਪਾਂ ਉਹ ਵੀ ਪੁੱਛਦੇ ਆਂ ਬਾਈ ਤੋਂ ਡਿਟੇਲ ਉਹਨਾਂ ਦੀ ਵੀ।
ਬਾਈ ਅੱਗੇ 13 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀਰੇ ਬੈਠ ਰਿਹਾ 7 ਮਹੀਨੇ ਦਾ ਕੱਚੀ ਸੂਬੀ ਬੱਚਾ ਸੱਟ ਗਈ ਸੀ। ਇਹਦੇ ਅੱਜ ਆਪਾਂ ਟੀਕਾ ਵੀ ਭਰਾਉਣਾ, ਹੀਟ ਚ ਆ ਬੱਚੀ।
7 ਮਹੀਨਿਆਂ ਦੀ ਕੱਚੀ ਸੂਪੀ।
ਹਾਂ, ਅੱਜ ਆਪਾਂ ਹੀਟ ਚ ਟੀਕਾ ਭਰਾ ਦੇਣਾ, ਦੇਖ ਲਓ ਜੇ ਐ ਨਹੀਂ ਹੋਊਗਾ, ਗਲਤ ਕੰਮ ਨਹੀਂ ਕਰਨਾ ਆਪਾਂ, ਸਿੱਧੀ ਜਿਹੀ ਗੱਲ ਤਾਂ।
ਹਾਂ ਬਾਈ, ਗਲਤ ਕੰਮ ਨਹੀਂ ਕਰਨਾ, ਸਹੀ ਗੱਲ ਆ। ਅੱਜ ਬੱਸੀ
ਦੁੱਧ ਵੀ 5 ਕਿਲੋ ਤੇ ਆ ਗਈ ਹੈ, ਬੈੜ ਨੇ 40 38 40 ਕਿਲੋ ਦੁੱਧ ਦਿੱਤਾ, ਕਹਿਣ ਦਾ ਭਾਵ।
ਲੈ ਬਾਈ ਆਪਾਂ ਆਰਡਰ ਚੈੱਕ ਕਰਾ ਦਿੰਦੇ ਆ। ਕੰਮ ਵਾਲੀ ਦਾ ਬਹੁਤ ਝੋਲਾ ਵੱਡਾ ਹਨਾ ਯਾਰ,
ਆਹ ਦੇਖ ਲਓ, ਲੈ ਆਹ ਲੈ, ਜਿਹੜੇ ਬੰਦੇ ਨੇ ਖਾਲੀਆਂ ਬੱਚਿਆਂ ਲੋਕੀ 40 40 45 ਹਜ਼ਾਰ ਖਾਲੀ ਬੱਚੀ ਤੇ ਲਾ ਕੇ ਸਾਂਭਦੇ ਨਾ, ਇਹੋ ਜੀ ਬੈੜ ਸਾਂਭੀ ਹੋਵੇ, ਸਿੱਧੀ ਜੀ ਗੱਲ, ਨਾਲੇ ਆਪਦਾ ਮੁੱਲ ਮੋੜੀ ਜਾਊਗੀ।
ਇਹਨੂੰ ਸਾਂਭਣਾ ਸਹੀ ਗੱਲ ਆ ਬਾਈ। ਠੰਡੀ ਸੀ ਕਿਵੇਂ ਆ ਭਰਾ?
ਠੰਡੀ ਸੀਲ ਪੂਰੀ ਗੱਲ, ਆਏ ਨਹੀਂ ਹੈਗਾ।
ਲੈ ਬਾਈ ਥਣ ਥੁਣ ਚੈੱਕ ਕਰ ਲਓ, ਪੂਰੀ ਵਿੱਥੀ ਦਾ ਥਣ ਲੱਗਾ, ਚਾਰੇ ਥਣ ਨਿਕੜਮੇ ਆ, ਨਾੜਾਂ ਨੂੜਾਂ ਬਰੀਕੀ ਜਾ।
ਜਿਹੜੇ ਬੰਦੇ 40 40 45 ਹਜ਼ਾਰ ਬੱਚੀ ਤੇ ਲਾਉਂਦੇ ਯਾਰ, ਲੈ ਆਪਾਂ ਮੁੱਲ ਵੀ ਬੱਚਿਆਂ ਵਾਲਾ ਹੀ ਕਰਨਾ ਉਹਨਾਂ ਵਾਲਾ।
ਕੱਦ ਦਿਖਾ ਦੇ ਪਹਿਲਾਂ ਕੋਲੇ ਖੜ ਕੇ ਬਾਈ, ਮੈਂ ਕਹਿਣਾ 5.5 ਫੁੱਟ ਕੱਦ ਹੋਊ ਬੈਠ ਦਾ।
ਲੈ ਕੱਦ ਕਾਠ ਫੁੱਲ ਆ, ਆਏ ਨਹੀਂ ਹੋਊਗਾ।
ਤੇ ਖੋਲ ਲੈ ਭਰਾ ਇਹਨੂੰ ਵੀ, ਫੁੱਲ ਸਮੇਂ ਵੀ ਆ, ਫੁੱਲ ਬਰੀਡ ਆ ਬਾਈ। ਕਿਤੇ ਜੇ ਸੂਈ ਸੂੰਦੀ ਤਾਂ ਆਪਦੇ ਟਾਈਮ ਤੇ ਜਾ ਕੇ ਤਾਂ ਗੱਲ ਹੋਰ ਹੋਣੀ ਸੀ ਨਾ ਬਾਈ।
ਬਾਕੀ ਹਾਂ ਆਹ ਦੇਖੋ, ਆਹ ਦੇਖੋ ਪੂਰੀ ਫਾਰਮ ਵਾਲੀ ਬੈੜ ਆ ਯਾਰ, ਕੱਲੇ ਨੇ ਕੱਲੀ ਪਾਲ ਕੇ ਕਹਿੰਦੇ ਪਰ ਗੱਲਾਂ ਕਰਾ ਦੂਗੀ।
ਲੈ ਬਾਈ ਚੈੱਕ ਕਰ ਲਓ ਫੇਸ ਫੂਸ
ਤੂੰ ਆਪ ਦੇ ਘਰੇ ਬੈੜ ਖੜੀ ਆ, ਬੈੜ ਦੀ ਚਵਾਈ ਚੂਈ ਇੱਕ ਨੰਬਰ ਲੱਗੀ ਹੋਈ ਆ, ਐ ਨਹੀਂ ਹੋਊਗਾ ਬਈ।
ਬਾਈ, ਗੱਲਾਂ ਕਰਾ ਦੂ, ਜਾਇ ਗੱਲ ਆ। ਤੇ ਕਿੰਨਾ ਦੁੱਧ ਤਿਆਰ ਆ ਬਾਈ ਹੁਣ ਇਹਦੇ ਥੱਲੇ?
5 ਕਿਲੋ ਦੁੱਧ ਕਰਿਆ ਹੀ ਆ ਬੈੜ ਇਹ, ਵਧੀਆ ਦੀ ਸੇਵਾ।
ਮੈਂ ਕਹਣਾ ਯਾਰ ਠੰਡੀ ਸੀਲ ਫੁੱਲ ਆ ਹਨਾ।
ਹਾਂ,
ਲੈ ਬਾਈ ਠੰਡੀ ਸੀਲ ਚੈੱਕ ਕਰ ਲਓ ਬਾਈ, ਇਹਨੇ ਰੱਸਾ ਜਿਹਾ ਛੱਡਤਾ ਆਈ ਹਨਾ, ਮੌਜ ਨਾਲ ਖੜੀ ਆ ਵਿਹੜੇ 'ਚ,
ਜਿਹਨੇ ਸਾਂਭਣੀ ਯਾਰ,
ਕੋਈ ਚੱਕਰ ਹੀ ਨਹੀਂ। ਲੈ ਬਾਈ ਜਿਹਨੇ ਸਾਹਮਣੇ।
ਹਾਂ ਚਲੋ ਉਹਦਾ ਅਗਲੇ ਦੇ ਕਰਮ ਮਾਰ ਕੇ ਆਪਾਂ ਨਹੀਂ ਕਹਿੰਦੇ, ਆਪਾਂ ਬੈੜ ਵੀ ਖਾਲੀਆਂ ਹੁਣ ਬੱਚਿਆਂ ਦੇ ਭਾਅ ਚ ਹੀ ਦੇਣੇ।
ਹਾਂ ਬਾਈ,
ਜਿਹੜਾ ਬੰਦਾ 40 40 45 ਹਜ਼ਾਰ ਐਡੀ ਬੈੜ ਦਾ ਬੈੱਡ ਦੇਖ ਲਓ, ਲੈ ਐਡੀ ਬੈੜ ਆ,
ਬਾਈ ਬੈੱਡ ਤਾਂ ਸਹੀ ਗੱਲ ਹੈਗਾ, ਐ ਲਾ ਲਓ ਵੀ ਰੇਲ ਗੱਡੀ ਦੇ ਇੰਜਣ ਜਿੱਡੀ ਆ।
ਕੱਲੀ ਬੈੜ ਆ, 40 ਗਿਆ। ਹਾਂ, ਮੁੱਲ ਵੀ ਜਿੱਦਣ ਤਿਆਰ ਹੋ ਗਈ ਮੂੰਹ ਮੰਗੇ ਦਊ। ਇੱਕ ਗੱਲ ਹੋਰ ਦੱਸ ਦਿਆਂ, ਜਿੱਦਣ ਗੱਭਣ ਚੈੱਕ ਪਾਸ ਹੋ ਗਈ 60,000 ਦੇ ਆਪਾਂ ਗਾਹਕ ਆ ਬੱਚੀ ਦੇ।
ਲੈ ਬਾਈ ਚੱਕੋ, ਬਾਈ ਨੇ ਇਹ ਵੀ ਆਫਰ ਦਿੱਤਾ, ਬਾਈ ਕਹਿੰਦਾ ਜਿੱਦਾਂ ਗੱਭਣ ਰਹਿ ਗਈ 60,000 ਦੀ ਮੈਨੂੰ ਦੇ ਦਿਓ ਬੈਡ, ਮੈਂ ਖੁਦ ਲਿਆਉਂਗਾ ਇਹ।
ਹੋਰ ਦੱਸੋ। ਹਾਂ, ਆਹ ਦੇਖ ਲਓ ਕਿੱਡਾ ਬੈੱਡ ਆ, ਬੈੱਡ ਦਾ ਦੇਖ ਲਓ, ਲੈ ਤੋਰਾ
ਬਾਈ ਬੈੱਡ ਦਾ ਸਹੀ ਗੱਲ ਆ, ਪਹਿਲੀ ਆਪਾਂ ਕਹਿਤਾ।
ਮਾੜਾ ਜਿਹਾ ਪੱਕਾ ਮੰਨਦੀ ਹੈ ਬੱਚੀ, ਆਪਾਂ ਉਹ ਗੱਲ ਕਹਿ ਕੇ ਦੇਵਾਂਗੇ, ਗਲਤ ਕੰਮ ਨਹੀਂ ਕਰਨਾ ਜਿਹੜੀ ਗੱਲ।
ਹਾਂ ਬਾਈ ਪੱਕਾ ਮੰਨ। ਤੇ ਕੀ ਮੁੱਲ ਆ ਬਾਈ ਫਿਰ?
ਮੁੱਲ ਦਾ ਵੀਰੇ 27,000 ਚੋਂ ਮਾਨ ਤਾਨ ਕਰਨਾ ਆਪਾਂ।
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ
ਇੱਕ ਖਾਲੀ ਬੱਚੀ ਪਾਲਣ ਨਾਲੋਂ ਚੰਗੀ ਆ, ਜਿਹੜੇ 40 45 ਹਜ਼ਾਰ ਬੱਚੀ ਤੇ ਲਾ ਦਿੰਦੇ ਨਾ ਖਾਲੀ ਤੇ, ਠੀਕ ਹੈ ਠੀਕ ਹੈ, ਬੈਠ ਨਾਲ ਤਾਂ ਸੂਣ ਤਾਂ ਹੀ ਆਪਦਾ ਮੁੱਲ ਮੋੜੂ ਵਿਚਾਰੀ, ਨਾਲੇ ਪਤਾ ਲੱਗੂ ਅਗਲੇ ਕਹਿੰਦੇ ਚੀਜ਼ ਖੜੀ ਆ ਕਿਤੇ ਘਰੇ।
ਬਾਈ, ਚੰਗੀ ਐਡਾ ਕੱਦ ਬੇਟਾ। ਮੁੱਲ ਮੋੜੂ, ਸਹੀ ਗੱਲ ਆ, ਖੜੀ ਆ ਬਾਈ, ਜਾਇਜ਼ ਗੱਲ ਆ।
ਹਾਂ, ਆਹ ਦੇਖ ਲਓ ਐਡੀ ਭੈਣੀ ਬੈੱਡ ਵਾਲੀ ਬੈੜ ਆ।
ਦੁੱਧ ਘੱਟੋ ਘੱਟ ਬਾਈ ਕਹਿੰਦਾ 30 ਲੀਟਰ ਦੁੱਧ ਚਬਾਊਗੀ ਇਹ ਸੂਈ ਕਰਮ ਵਾਲੀ।
ਹਾਂ, ਅੱਜ ਆਪਾਂ ਇਹਦੇ ਟੀਕਾ ਭਰਾ ਕੇ ਵੀਡੀਓ ਪਾ ਦੇਣੀ ਹੈ, ਉਹ ਕੰਮ ਨਹੀਂ ਕਰਨਾ।
ਇਹਦਾ ਥੋੜਾ ਠੀਕ ਆ ਬਾਈ ਕਹਿੰਦਾ ਟੀਕਾ ਭਰਾਉਂਗਾ ਮੈਂ ਤੇ ਆਪਾਂ ਤੁਹਾਨੂੰ ਭੇਜ ਦਾਂਗੇ ਸਾਰਾ ਕੁਝ ਜਿੰਨੀ ਡਿਟੇਲ ਹੋਊਗੀ ਹਨਾ ਬਾਈ।
ਹਾਂ, ਬਾਕੀ ਅਗਲੇ ਦੀ ਕਿਸਮਤ ਆ, ਦੁੱਧ ਵੱਧ ਵੀ ਸਕਦੀ ਹੈ ਯਾਰ, ਅਗਲੇ ਦੇ ਸਾਂਭਤੀ ਸਾਂਭਤੀ ਬਹੁਤ ਰੁਪਈਆਂ ਦੀ ਭੈੜ ਆ ਯਾਰ।
ਮੇਨ ਗੱਲ ਆ ਬਾਈ ਹਾਂ ਮੇਨ ਗੱਲ ਆ ਬਾਈ ਠੰਡੀ ਸੀਲ ਫੁੱਲ ਆ, ਕੋਈ ਧੱਕਾ ਨਹੀਂ ਕਰਦੀ ਹਨਾ। ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦੇ ਆ।
ਨਾਲੇ 40 ਕਿਲੋ ਦੁੱਧ ਚੋਇਆ ਵਾ ਅਗਲੇ ਕਹਿੰਦੇ, ਐਡੀ ਬੈੜ ਦਾ 40 ਕਿਲੋ ਦੁੱਧ ਚੋਇਆ ਵਾ, ਦੇਖ ਲਓ।
ਠੀਕ ਆ, ਹਾਂ ਬਾਈ ਜਾਇਜ਼ ਗੱਲ,
ਲੋਕੀ 45 45 ਬੱਚੀ ਦਾ ਮੁੱਲ ਕਰਦੇ ਆ, ਆਪਾਂ ਬੈੜ ਦਾ 27,000 ਚ ਮਾਨਤਾ ਨਹੀਂ ਕਰਨਾ।
ਠੀਕ ਆ ਬਾਈ।
ਲੈ ਐਡਾ ਬੈੱਡ ਆ, ਕੋਈ ਕਹਿਣ ਵਾਲਾ ਨਾ ਹੋਊਗਾ, ਐ ਹੋਊਗਾ ਵੀ
ਬਾਈ ਜਾਇਜ਼ ਗੱਲ ਆ। ਮੇਨ ਗੱਲ ਹੁੰਦੀ ਆ ਠੰਡੀ ਸੀਲ ਆ ਬਾਈ, ਫੁੱਲ ਰਾਜੀ ਆ, ਫੁੱਲ ਬਰੀਡ ਆ।
ਲੈ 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 ਠੀਕ ਹੈ ਠੀਕ ਹੈ।
ਚੰਗੀ ਕੁਆਲਿਟੀ ਦੀ ਆ ਫੁੱਲ, ਬਾਕੀ ਮਾਨਦਾਨ ਹੋ ਜੂ ਬਾਈ।
ਹਾਂਜੀ, ਮਾਨਦਾਨ ਕਰਾਂਗੇ ਬਾਈ ਆਪਾਂ।
ਠੀਕ ਆ,
ਐਡੀ ਬੈੜ ਕਿਸੇ ਦੇ ਘਰੇ ਮਿਲੂ ਯਾਰ, ਸਿੱਧੀ ਜੀ ਗੱਲ ਆ।
ਨਹੀਂ ਜਾਇਜ਼ ਗੱਲ ਆ ਬਾਈ।
ਲੋਕੀ ਐਡੀ ਬੈੜ ਦਾ 60 ਮੰਗਦੇ ਉਹੀ ਕੱਲੀ ਦਾ।
ਸਹੀ ਗੱਲ ਆ ਭਰਾ। ਅੱਗੇ ਬਾਈ 14 ਨੰਬਰ
ਹਾਂ, ਕੱਲੀ ਤੋਕੜੀ ਅਗਲਾ ਕਹਿੰਦਾ ਯਾਰ ਵੀ 25,000 ਦੀ ਵਿਕ ਜੂ, ਆਪਾਂ ਨਹੀਂ ਕਹਿੰਦੇ।
ਵੇਖ ਜੂ ਬਾਈ। ਹਾਂ
ਹਾਂ। ਇਹ ਬੈੜ ਵੀਰੇ ਮਹੀਨੇ ਡੇਢ ਮਹੀਨੇ ਸੂਈ ਹੈ, ਮਗਰ ਬੱਚੀ ਇਹਦੇ ਉਹ ਜੀ।
ਲੈ ਬਾਈ ਬੱਚਾ ਵੱਸੀ ਦਿੱਤੀ ਆ, ਬੱਸੀ ਬਹੁਤ ਕੁਆਲਿਟੀ ਦੀ ਕਰਮ ਵਾਲੀ ਦੀ, ਮਹੀਨਾ ਹੋ ਗਿਆ ਸੂਈ ਨੂੰ ਹੈ।
ਠੰਡੀ ਸਿੱਲੀ ਇਹ ਵੀ ਬਹੁਤ ਆ। ਹਾਂਜੀ, ਠੰਡੀ ਸਿੱਲੀ ਬਹੁਤ ਆ। ਇਹ ਬੰਦੇ ਦੇ ਨਾ ਇਹ ਬਿਨਾਂ ਸਾਂਭ ਤੋਂ ਹੀ ਆਈ ਹੈ ਪਰਾਲੀ ਤੋਂ, ਸਿੱਧੀ ਜੀ ਗੱਲ ਆ।
ਠੀਕ ਆ, ਠੀਕ ਆ।
ਜੇ ਕਹਿੰਦੇ 4 ਦਿਨ ਸਾਂਭ ਲਈ ਬੈਠ 10 ਕਿਲੋ ਦਾ ਤਾਂ ਨਾਰਮਲੀ ਕਰਿਓ, ਆਪਾਂ ਬਾਹਲਾ ਤਾਂ ਕਹਿੰਦੇ ਨਹੀਂ। ਬਾਕੀ ਠੰਡੀ ਸਿੱਲੀ ਖਾਣ ਖੂਣ ਦੀ ਬਹੁਤ ਸਾਫ ਸੁਥਰੀ ਆ ਤੇ ਜਮਾਂਦਰੂ ਤਿਲ ਆ ਬਾਈ ਬੈੜ, ਤਿਲ ਬੈੜ ਆ।
ਲੈ ਬਾਈ ਜਮਾਂਦਰੂ ਤਿੱਲ ਆ।
ਬਾਕੀ ਮੁੱਲ ਵੀ ਛੋਟਾ ਹੀ ਹੋਊਗਾ ਪਹਿਲਾਂ।
ਠੀਕ ਆ।
ਹਾਂਜੀ,
ਲੈ ਬਾਈ ਕੱਦ ਵੇਟ ਚੈੱਕ ਕਰ ਲਓ, ਫੁੱਲ ਰਾਜੀ ਆ ਕਰਮ ਵਾਲੀ। ਇੱਕ ਥਣ ਤੋਂ ਬਾਈ ਕਹਿੰਦਾ ਤਿੱਲ ਆ ਬਾਈ, ਕਿਹੜੇ ਪਾਸੇ?
ਤਿਲ ਜਮਾਂਦਰੂ ਆ ਬੈੜ ਯਾਰ, ਇਹਦੇ ਸਾਹਮਣੇ 10 ਕਿਲੋ ਦੁੱਧ ਨਾਰਮਲੀ ਦੇ ਦੇਣਾ।
ਹੁਣ ਕਿੰਨਾ ਤਿਆਰ ਆ?
ਹੁਣ ਕੋ ਆਪਾਂ 8 ਕਿਲੋ ਚੋ ਕੇ ਲੈ ਪਰਾਲੀ ਤੇ ਅਗਲੇ ਦੇ ਘਰੋਂ 7 ਕਿਲੋ ਕੋਈ ਮੰਨ ਕੇ ਲੈ ਜੀ।
ਠੀਕ ਆ। ਤੇ ਕੀ ਮੁੱਲ ਆ?
ਬਾਕੀ ਠੰਡੀ ਸਿੱਲੀ ਇਹ ਵੀ ਬਹੁਤ ਆ ਵਿਚਾਰੀ ਯਾਰ, ਆਏ ਨਹੀਂ ਹੋਊਗਾ ਵਿਚਾਰੀ।
ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਵੀਰੇ 15,000 ਚ ਮਾਨ ਕਰ ਦਾਂਗੇ।
ਲੈ ਬਾਈ ਜਮਾ ਜਾਇਜ਼ ਮੁੱਲ ਆ, 15,000 ਚ ਮਾਨਤਾਨ ਕਰ ਦਿਆਂਗੇ।
ਹਾਂਜੀ,
ਕਿੰਨਾ ਹੁਣ 7 ਕਿੱਲੋ ਦੁੱਧ ਆ?
7 ਕਿਲੋ ਖੁੱਲਾ ਮੰਨ ਕੇ ਲੈ ਗਏ, 8 ਚ ਹੋਇਆ ਆਪਾਂ ਆਪਣੇ ਕੋਲ ਵੀਡੀਓ ਪਈ ਅਗਲੇ ਘਰ ਦੀ।
ਲੈ ਬਾਈ ਮੂਹਰਲੇ ਥਣ ਤੋਂ ਪਰਲੇ ਤੋਂ ਤਿੱਲ ਆ, ਬਾਕੀ ਤਿੰਨ ਥਣ ਕਿਵੇਂ ਕਿਵੇਂ ਚੱਲਦੇ ਆ?
ਪਰਲੇ ਤੇ ਤਿਲ ਆ ਜਮਾਂਦਰੂ। ਬਾਕੀ ਡੇਢ ਮਹੀਨਾ ਸੂਈ ਨੂੰ ਹੋ ਗਿਆ ਯਾਰ।
ਹਾਂ ਬਾਈ
ਹੈ 2250 ਦਾ ਬੱਚਾ ਹੋਈ ਆ ਮਗਰ ਦੇ, ਸਿੱਧੀ ਜੀ ਗੱਲ ਆ।
ਸਹੀ ਗੱਲ ਆ ਬਾਈ, ਥਣ ਕਰਮ ਵਾਲੀ ਦੇ ਬਹੁਤ ਚੰਗੇ ਆ, ਬਾਕੀ ਮੁੱਲ ਵੀ ਥੋੜੇ ਕਰਿਆ ਬਾਈ ਨੇ, 15,000 ਰੁਪਇਆ ਮੁੱਲ ਆ।
ਮਗਰ ਉਹ ਬੱਚੀ ਆ ਇਹਦੇ ਮਗਰ ਉਹ।
ਹਾਂ ਬਾਈ ਬੱਚਾ ਵੀ ਬਹੁਤ ਕੁਆਲਿਟੀ ਦੇ ਦਿੱਤਾ ਕਰਮ ਵਾਲੀ ਨੇ।
ਹਾਂਜੀ
ਲੈ ਬਾਈ ਚੈੱਕ ਕਰ ਲਓ, ਬਹੁਤ ਕਮਾਲ ਦੇ ਥਣ ਆ, ਬਾਕੀ ਤਿੰਨੇ ਇੱਕ ਥਣ ਤੋਂ ਤਿੱਲ ਆ, ਉਹ ਜਮਾਂਦਰੂ ਆ ਹਨਾ ਬਾਈ।
ਹਾਂਜੀ, ਹਾਂ, ਉਹ ਠੰਡੀ ਸਿੱਲੀ ਬਹੁਤ ਆ ਯਾਰ ਬੱਚੀ ਆਪਣੀ, ਜਿਹਨੇ ਘਰੇ ਦੁੱਧ ਪੀਣ ਤੇ ਲਾਉਣੀ ਆ ਬੱਚੀ ਬਹੁਤ ਚੰਗੀ ਆ।
ਹਾਂ ਬਾਈ ਠੰਡੀ ਸਹੀ ਗੱਲ ਆ ਬਾਈ, ਚੰਗੀ ਆ, ਜਾਇਜ਼ ਗੱਲ।
ਮੂਰੇ ਸਿਆਲਾ ਸਿਆਲਾ ਪੂਰੇ ਸਾਰੂਗੀ ਉਸ ਡੰਗਾ ਤੇ ਇੰਨੇ ਕੁ ਦਾ ਕੀ ਉਹਨਾਂ ਨੇ ਮਹੀਨੇ ਚ ਪੂਰੇ ਕਰ ਦੇਣੇ ਉਹਦੇ ਪੈਸੇ।
ਹਾਂ ਬਾਈ ਲੈ ਬਾਈ ਆਰਡਰ ਚੈੱਕ ਕਰ ਲਓ, ਫੁੱਲ ਕਮਾਲ ਦਾ ਚਾਰ, ਬਾਕੀ ਤਿੰਨੇ ਥਣ ਪੂਰੇ ਓਕੇ ਆ ਜੇ।
ਹਾਂਜੀ, ਚਵਾਈ ਜੋ ਜਮਾ ਓਕੇ ਆ ਵੀਰੇ, ਜਿਹੜੀ ਗੱਲ ਉਹ ਉਨੀ ਗੱਲ ਕਰਾਂਗੇ, ਗਲਤ ਗੱਲ ਨਹੀਂ ਕਰਨੀ ਆਪਾਂ, ਸਿੱਧੀ ਜੀ ਗੱਲ ਆ।
ਚਵਾਈ ਚ ਵੀ ਕਿਵੇਂ ਆ ਬਾਈ ਪੋਲੀ ਆ? ਠੀਕ ਆ, ਠੀਕ ਆ ਬਾਈ। ਅੱਗੇ ਬਾਈ 15 ਨੰਬਰ।
ਇਹ ਵੀਰੇ 5.5 ਮਹੀਨੇ ਦੀ ਗੱਭਣ ਆ, ਚੈੱਕ ਪਾਸ। ਦੁੱਧ ਅਗਲੇ ਦੇ ਘਰੋਂ ਆਪਾਂ 7 ਚੋ ਕੇ ਲਿਆ, 5 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਜੇ।
ਤੇ ਜੇ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ?
ਤਸੱਲੀ ਆਪਣੇ ਘਰੇ ਚੈੱਕ ਕਰਾ ਕੇ ਫੇਰ ਲੈ ਕੇ ਜਾਵੇ। ਹੋਰ ਦੱਸ, ਕੋਈ ਵੀ ਪਸ਼ੂ ਆ, ਇਹ ਨਹੀਂ ਹੈਗਾ ਬੇਧੜਕ ਹੋ ਕੇ ਆਵੇ ਬਾਈ, ਆਪਾਂ ਨਹੀਂ ਕਹਿੰਦੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਠੀਕ ਆ ਬਾਈ। ਤੇ ਹੁਣ ਕੰਡੇ ਵਾਲਾ ਦੋਨਾਂ ਡੰਗਾਂ ਦਾ ਕਿੰਨਾ?
5 ਕਿਲੋ ਖੁੱਲਾ ਹੋਊ ਬਾਈ, 5.5 ਦੇ ਉੱਤੇ ਹੀ ਗੱਭਣ ਚੈੱਕ ਪਾਸ ਆ, ਅਗਲੇ ਦੇ ਘਰੇ ਚੈੱਕ ਕਰਾ ਕੇ ਲਿਆਏ ਆਪਾਂ।
ਲੈ ਬਾਈ, ਲੈ ਬਾਈ ਕਰਮ ਵਾਲੀ ਦਾ ਪ੍ਰਿੰਟ ਪ੍ਰਿੰਟ ਚੈੱਕ ਕਰ ਲਓ, ਸਨੱਖ ਪੁਣਾ ਬੈਠ ਚ ਫੁੱਲ ਆ ਬਾਈ।
ਬਹੁਤ ਟੌਪ ਦੀ ਬੱਚੀ ਆ, ਇਹਨੇ ਪਲੂਣ ਬੱਚੀ ਵਾਲੇ, ਠੰਡੀ ਠੰਡੀ ਇਹ ਵੀ ਬਹੁਤ ਆ।
ਹਾਂ ਬਾਈ ਲੈ ਬਾਈ ਠੰਡੀ ਠੰਡੀ ਫੁੱਲ ਆ, ਪਣੂਣ ਆ।
ਲੈ ਜਿਹੜੇ ਘਰੇ, ਹਾਂ ਦੂਜੇ ਸੇ ਸੁਣਾ ਨੇ।
ਹੁਣ ਦੂਜੇ ਸੂਆ ਸੁੰਦੀ ਆ। ਲੈ ਬਾਈ ਥਣ ਚੈੱਕ ਕਰ ਲਓ, ਫੁੱਲ ਕਮਾਲ ਦਾ ਥਣ ਲੱਗਾ ਵਾ ਕਰਮ ਵਾਲੀ ਦੇ।
ਫੁੱਲ ਕੁਆਲਿਟੀ ਆ। ਕਿੰਨਾ ਕੁ ਦੁੱਧ ਪਾਇਆ ਬਾਈ ਊਂ ਸੂਈ ਨੇ?
ਦੁੱਧ ਉਹ ਤਾਂ ਕਹਿੰਦੇ 15 ਕਿਲੋ ਪਾਇਆ ਯਾਰ, ਮੇਰੀ ਨਿਗਾਹ 'ਚ ਤਾਂ 12-13 ਕਿਲੋ ਦਿੱਤਾ ਹੀ ਹੋਣਾ ਯਾਰ ਬੈਠ ਨੇ।
ਹਾਂ ਬਾਈ, ਲੈ ਬਾਈ,
ਸਿੱਧੀ ਜੀ ਗੱਲ ਆ, ਬਾਕੀ ਨਵਾਂ ਹਾਣਾ ਦੂਜਣ ਜਿਹਨੇ ਘਰੇ ਰੱਖਣੀ ਹੈ ਬੈੜ, ਨਾ ਗਰਮੀ ਮੰਨੇ ਨਾ ਸਰਦੀ ਮੰਨੇ।
ਸਹੀ ਗੱਲ ਆ, ਸਹੀ ਗੱਲ ਆ ਭਰਾ।
ਬੈੜ ਇਹ ਕੁਆਲਿਟੀ ਇਹ ਚ ਦੋਨਾਂ ਚ ਹੈਗੀ ਹੈ ਯਾਰ, ਜਿਹੜੀ ਗੱਲ ਜਾਇਜ਼ ਆ।
ਹਾਂ ਬਾਈ,
ਕੀ ਬੱਚੀ ਆਏ ਨਹੀਂ।
ਲੈ ਬਾਈ ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ ਕਰਮ ਵਾਲੀ, ਫੁੱਲ ਬਰੀਡ ਆ ਗਈ ਭਾਈ। ਇਹਦਾ ਫਿਰ ਬਾਈ ਕੀ ਮੁੱਲ ਆ ਹੁਣ ਜਾਇਜ਼?
ਮੁੱਲ ਇਹਦਾ ਜਾਇਜ਼ ਜੀ, ਮੁੱਲ ਯਾਰ 27,000 ਆ, ਉਹ ਚ ਮਾਨਤਨ ਕਰ ਦਾਂਗੇ
ਲੈ ਬਾਈ, ਨਾਲੇ ਦਾ ਗੱਬਣਾ ਤੇ ਨਾਲੇ ਥੱਲੇ ਦੁੱਧ ਆ ਬਾਈ, ਕਹਿੰਦਾ 27,000 ਦੀ ਵੈੜ।
ਯਾਰ, ਜਿਹਨੇ ਘਰੇ ਰੱਖਣੀ ਆ। ਬੈਠ ਦੀ ਜਾਤ ਕੁਆਲਿਟੀ ਬਹੁਤ ਆ, ਪਲੂਣ ਆ, ਨਵਾਂ ਹਾਣ ਆ ਬਾਈ।
ਹਾਂ ਬਾਈ, ਨਵਾਂ ਹਾਣ ਆ ਬਾਈ, ਸਹੀ ਗੱਲ ਆ, ਮੁੱਲ ਵੀ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ।
ਹਾਂਜੀ, ਆਏ ਨਹੀਂ ਹੈਗਾ। ਬਾਕੀ ਮੁੱਲ ਹੀ ਆਪਾਂ ਜਾਇਜ਼ ਕੀਤੇ। ਹਾਂ, ਬਾਕੀ ਮਾਨਤਨ।
ਠੀਕ ਆ ਬਾਈ,
ਤਿੰਨ ਨਗ ਲਊ ਇਕੱਠੇ, ਆਪਾਂ ਬਹੁਤ ਮਾਣ ਕਰ ਦਾਂਗੇ। ਹੋਰ ਦੱਸ।
ਠੀਕ ਆ। ਅੱਗੇ ਭਰਾ 16 ਨੰਬਰ,
ਇਹ ਵੀਰੇ 7 ਮਹੀਨੇ ਦੀ ਗੱਭਣ ਚੈੱਕ ਪਾਸ ਆ, ਜਰਸੀ ਆ।
ਦੁੱਧ ਕਿੰਨਾ ਨਾ?
ਦੁੱਧ ਤਾਂ ਜਮਾ ਹੁਣ ਡਰਾਈ ਆ ਵੀਰੇ, ਥਣ ਪਾਸ ਕਰਾਉਂਦੀ ਆ।
ਦੁੱਧੋਂ ਡਰਾਈ ਆ, 7 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂਜੀ।
ਖੋਲ ਲੈ ਭਰਾ ਇੱਧਰ, ਇਹਨੂੰ ਵੀ ਦਿਖਾ ਦੀ। ਸਿੰਗ ਜ਼ਰੂਰ ਆ ਕਰਮ ਵਾਲੀ ਦੇ ਥੋੜੇ ਥੋੜੇ।
ਨਾ ਨਾ, ਕੋਈ ਤਾਂ ਮਾਰਦੀ ਮੂਰਦੀ ਕੋਈ ਨਹੀਂ ਜਿਹੜਾ, ਉਹ ਤਾਂ ਤੇਰੇ ਦੇਖ ਲੈ, ਤੇਰੇ ਸਾਹਮਣੇ ਆ।
ਠੀਕ ਆ।
ਹਾਂ
ਲੈ ਬਾਈ, ਸਰੀਰ ਦੀ ਚਮਕ ਚਮਕ ਚੈੱਕ ਕਰ ਲਓ, ਕਰਮ ਵਾਲੀ ਦੀ ਫੁੱਲ ਚੰਗੀ ਆ ਹਨਾ ਬਾਈ।
ਲੈ, 7 ਮਹੀਨੇ ਦੀ ਗੱਭਣ ਚੈੱਕ ਪਾਸ ਆ ਵੀਰ, ਆਪਦਾ ਕੋਈ ਡਾਕਟਰ ਲੈ ਕੇ ਚੈੱਕ ਹੈ।
7 ਮਹੀਨਿਆਂ ਦੀ ਚੈੱਕ ਪਾਸ ਆ। ਤੇ ਕੀ ਰਿਕਾਰਡ ਆ ਦੁੱਧ ਦਾ?
ਮੁੱਲ ਦੁੱਧ ਦਿੱਤਾ ਉਹ 17-18 ਕਿਲੋ ਯਾਰ ਨਾਰਮਲੀ ਬੈਠ ਨੇ।
ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਦੇ ਆ।
ਪਿਆਰ ਨੇ ਤੀਜੇ ਦੂਜੇ ਸੂਏ ਸੂਣਾ ਬੈਠ ਨੇ।
ਠੰਡੀ ਸੀਲ ਕਿਵੇਂ ਆ?
ਠੰਡੀ ਜਿਹੀ ਫੁੱਲ ਆ ਵੀਰੇ, ਆਏ ਨੀ ਗੱਲ ਆ, ਸਿੰਗਾਂ ਨੂੰ ਹੱਥ ਲਾਤਾ, ਇਹ ਨੀ ਹੈਗਾ ਲੋਕਾਂ ਨੂੰ ਲੈ।
ਲੈ ਬਾਈ ਜਾਇਜ਼ ਗੱਲ ਆ ਹਨਾ।
ਹਾਂਜੀ
ਸਮੀ ਪਲੀ ਵੀ ਚੰਗੀ ਆ ਬਾਈ, ਫੁੱਲ ਕੱਦ ਬੈਠਾ, ਕੋਈ ਛੋਟੀ ਨਾ ਸਮਝੇ।
ਹਾਂਜੀ। ਹਾਂ, ਇਹ ਤਾਂ
ਇਹਦਾ ਫਿਰ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਇਹਦਾ ਵੀਰੇ ਕਿੰਨਾ ਕਰਾ ਲਾ, 23,000 ਚ ਦੇ ਦੇਣੀ ਆਪਾਂ।
ਲੈ ਬਾਈ ਜਮਾ ਅੱਜ ਆਫਰ ਹੀ ਦੇਈ ਜਾਂਦਾ ਸਾਰਿਆਂ ਤੇ ਹਨਾ ਬਾਈ।
ਹਾਂ, 23,000 ਚ ਬੈਠ ਦੇ ਦੇਣੀ ਆਪਾਂ ਇਹ।
ਜਮਾ ਕੋਈ ਇੰਨਾ ਜਾਇਜ਼ ਮੁੱਲ ਨਹੀਂ ਕਰਦਾ ਜਿੰਨਾ ਇਹਨੇ ਕਰਿਆ ਬਾਈ। ਕਹਿੰਦਾ 23,000 ਦੀ ਬੈੜ ਆਪਾਂ ਦੇ ਦੇਣੀ ਆ ਬਾਈ ਹਨਾ।
ਹਾਂ ਹਾਂ, ਮਾੜਾ ਕੈਮਰੇ ਤੇ ਕਰਦੀ ਆ।
ਹਾਂ ਬਾਈ, ਕੈਮਰੇ ਜ਼ਰੂਰ ਜੱਜਦੀ ਆ।
ਦੁੱਧ ਵੀ ਯਾਰ 17 ਕਿਲੋ ਤਾਂ ਦੇਊਗੀ ਯਾਰ ਮੂਹਰੇ ਗਰਮੀ 'ਚ ਜਿਹੜੀ ਰੁੱਤਾਂ 'ਚ ਆਉਂਦੀ ਨੇ ਬਹਿੜਾ।
ਹਾਂ
ਆਹ ਵੈੜ ਆਉਂਦੀ ਆ ਤੇ ਆਹ ਵੈੜ ਆਉਂਦੀ ਆ, ਕਿਹੜੇ ਮੁੱਲ 'ਚ ਆਉਂਦੀ ਆ? ਜਦੋਂ ਕਹਿੰਦੇ ਦੁੱਧ ਅੱਖਾਂ 'ਚ ਮੁੱਕਿਆ ਹੁੰਦਾ, ਉਦੋਂ ਸੂਣਾ ਬੈੜ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ ਭਰਾ,
ਉਦੋਂ ਤੋਕੜਾਂ 5-5 ਕਿਲੋ ਵਾਲੀਆਂ 10-12 12 ਹਜ਼ਾਰ 'ਚ ਵਿਕਦੀਆਂ ਹੁੰਦੀਆਂ, 15,000 ਵੀ ਵਿਕਦੀਆਂ।
ਵਿਕਦੀਆਂ ਬਾਈ, ਜਾਇਜ਼ ਗੱਲ ਆ ਭਰਾ, ਸਹੀ ਗੱਲ ਆ।
ਹਾਂ, ਦੇਖ ਲਓ, ਉਦੋਂ ਕਹਿੰਦੇ ਆ 5-7 ਕਿਲੋ ਲਈ 20 ਮੰਗਦਾ ਅਗਲਾ, ਉਦੋਂ ਹੋਣੀ ਹੈ ਬੈੜ ਇਹ, ਦੇਖ ਲਓ।
ਸਹੀ ਗੱਲ ਆ ਬਾਈ। ਨਗ ਸੀਗੇ ਭਰਾ ਕੋਲੇ 16, ਆਪਾਂ 16 ਦੇ 16 ਹੀ ਦਿਖਾਤੇ।
ਹਾਂਜੀ,
ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ।
ਆਪਾਂ ਤਿੰਨੇ ਬੈੜਾਂ ਇਹ, ਆਹ ਇਹ ਵੀ 57,000 ਚ ਹੀ ਦੇ ਦੇਣੀਆਂ ਤਿੰਨੇ ਬੈੜਾਂ।
ਠੀਕ ਆ। ਗੱਬਣਾ ਜਿਹੜੀਆਂ।
ਹਾਂ, ਤਿੰਨੇ ਗੱਭਣਾਂ ਤੇ ਆਹ ਤਿੰਨ ਆਹ ਅਲੱਗ ਦੇ ਦਾਂਗੇ ਆਪਾਂ।
ਠੀਕ ਠੀਕ ਆ ਬਾਈ, ਠੀਕ ਆ ਬਾਈ।
ਜੇ ਲਊਗਾ ਚਾਰੇ ਫੇਰ ਵੱਧ ਮਾਨਤਨ ਕਰ ਦਾਂਗੇ।
ਲੈ ਬਾਈ ਜਮਾ ਆਫਰ ਹੀ ਰੱਖਤੇ ਅੱਜ ਬਾਈ ਨੇ।
ਹੂੰ ਹੂੰ
ਵੀਰ ਦੇ ਆਪਾਂ ਸਾਰੇ ਨਗ ਦਿਖਾਤੇ, ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਹਾਂਜੀ।